ਅੱਜ ਅਸੀਂ ਤੁਹਾਨੂੰ ਸਾਰਿਆਂ ਨੂੰ মিডিਆ ਕਰਮੀਆਂ ਨੂੰ ਤੁਹਾਨੂੰ ਤਕਲੀਫ ਦਿੱਤੀ ਹੈ ਉਹਦਾ ਕਾਰਨ ਇਹ ਆ ਕਿ ਬਲੌਗ ਸੰਮਤੀ ਦੇ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਆ ਗਈ ਸ਼ੁਰੂ ਹੋ ਗਈ ਹੈ ਤੇ ਅੱਗੇ 27 ਵੀ ਨੇੜੇ ਆ ਰਹੀ ਹੈ ਤੇ ਇਹਦੇ ਵਿੱਚ ਅਸੀਂ ਸਾਰੀਆਂ ਪਾਰਟੀਆਂ ਜਿਹੜੀਆਂ ਖਾਸ ਕਰਕੇ ਰੂਲਿੰਗ ਪਾਰਟੀ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਤੇ ਬਾਕੀ ਦੂਜੀਆਂ ਪਾਰਟੀਆਂ ਸਾਰੀਆਂ ਦਾ ਇਸੇ ਕੱਲ੍ਹ ਤੋਂ ਵਿਰੋਧ ਕਰਦੇ ਆ ਵੇ ਤੁਸੀਂ ਪਿੰਡਾਂ ਵਿੱਚ ਜਾਓਗੇ ਵੋਟਾਂ ਮੰਗਣ ਵਾਸਤੇ ਲੋਕਾਂ ਨੇ ਤੁਹਾਨੂੰ ਪਿੰਡਾਂ ਦੇ ਵਿੱਚ ਸਵਾਲ ਕਰਨੇ ਨੇ ਵੀ ਤੁਸੀਂ ਕੀਤਾ ਹੁਣ ਤੱਕ ਕੀ ਆ ਨਾ ਤਾਂ ਕੇਂਦਰ ਸਰਕਾਰ ਨੇ ਅਜੇ ਤੱਕ ਕੁਝ ਕੀਤਾ ਜੇ ਕਾਨੂੰਨ ਲੈ ਕੇ ਆਏ ਕਾਲੇ ਕਾਨੂੰਨ ਤੇ ਉਹ ਵਾਪਸ ਕਰਾਏ ਸਵਾ ਸਾਲ ਬੈਠ ਕੇ ਉੱਤੇ ਹੁਣ ਉਹ ਬਿੱਲ ਲੈ ਕੇ ਆ ਰਹੇ ਨੇ ਬਿਜਲੀ ਵਾਲਾ ਸੋਧ ਬਿੱਲ ਜਿਹੜਾ ਸਾਡੇ ਨਾਲ ਉਹਨਾਂ ਨੇ ਵਾਅਦਾ ਕੀਤਾ ਸੀ 20 ਦੇ ਵਿੱਚ ਹੁਣ ਅ ਰਾਜ ਤੋਂ ਜਿਹੜਾ ਸੈਸ਼ਨ ਹੀ ਸ਼ੁਰੂ ਹੋਇਆ ਹੈ ਉਹਦੇ ਵਿੱਚੋਂ ਲੈ ਕੇ ਆ ਰਹੇ ਨੇ ਦੋ ਬਿੱਲ ਹੋਰ ਜਿਨ੍ਹਾਂ ਦਾ ਅਸੀਂ ਵਿਰੋਧ ਕਰਦੇ ਆ ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਆ ਵੀ ਤੁਸੀਂ ਪਿੰਡਾਂ ਵਿੱਚ ਕਿਵੇਂ ਵੜੋਗੇ ਲੋਕ ਤੁਹਾਡੇ ਲੀੜੇ ਪਾੜ ਦੇਗੇ ਜਦੋਂ ਪਿੰਡਾਂ ਵਿੱਚ ਜਾਓਗੇ ਬਾਕੀ ਰਹੀ ਗਈ ਗੱਲ ਪੰਜਾਬ ਸਰਕਾਰ ਦੀ ਪੰਜਾਬ ਸਰਕਾਰ ਦੇ 4 ਸਾਲ ਪੂਰੇ ਹੋ ਗਏ 4 ਸਾਲਾਂ ਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਵੀ ਵਾਅਦਾ ਨਹੀਂ ਕੀਤਾ ਸੜਕਾਂ ਦਾ ਵੇਖੋ ਕੀ ਹਾਲ ਹੋ ਗਿਆ ਯਾਰ ਯਾਰ ਨਹੀਂ ਕਿਸੇ ਨੂੰ ਦਿੱਤਾ ਸਾਰੇ ਉਹਦੇ ਸਾਰੇ ਜਿਹੜੇ ਇਹਨਾਂ ਦੇ ਵਾਅਦੇ ਸੀ ਉਹ ਖਤਮ ਹੋਏ ਪੈਣੇ ਕਿਸੇ ਨਾਲ ਇੱਕ ਵਾਅਦਾ ਨਹੀਂ ਕੀਤਾ ਇਹਨਾਂ ਨੇ ਪੂਰਾ ਇਸ ਕਰਕੇ ਅਸੀਂ ਇਹ ਗੱਲ ਕਹਿਨੇ ਆਂ ਔਰ ਪਬਲਿਕ ਨੂੰ ਵੀ ਇਹ ਗੱਲ ਕਹਿਨੇ ਆਂ ਜੇਕਰ 27 ਦੇ ਵਿੱਚ ਸਹੀ ਢੰਗ ਨਾਲ ਸਰਕਾਰ ਚੁਣੀ ਚਾਹੁੰਦੇ ਜੇਕਰ ਲੋਕਾਂ ਦੇ ਭਲੇ ਵਾਲੀ ਤਾਂ ਇਹਨਾਂ ਨੂੰ ਸਵਾਲ ਕਰੋ ਸਵਾਲ ਕਰੋ ਰੋਕ ਕੇ ਵੀ ਅੱਗੇ ਤੁਸੀਂ ਕੀਤਾ ਕੱਖਣੀ ਹੁਣ ਕਿਹੜੇ ਮੂੰਹ ਦੇ ਨਾਲ ਪਿੰਡਾਂ ਦੇ ਵਿੱਚ ਆਇਓ ਸਾਰੀਆਂ ਪਾਰਟੀਆਂ ਨੂੰ ਕਹਿੰਦੇ ਆ ਕਿ ਠੋਕ ਕੇ ਸਵਾਲ ਕਰੋ ਚਾਹੇ ਕਾਂਗਰਸ ਹੋਵੇ ਚਾਹੇ ਕਾਲੀਦਾਲ ਹੋਵੇ ਅੱਜ ਬੇਸ਼ੱਕ ਉਹ ਸੱਤਾ ਵਿੱਚ ਨਹੀਂ ਪਰ ਉਹ ਸੱਤਾ ਹੰਢਾ ਕੇ ਉਹ ਵੀ ਗਏ ਨੇ ਕੀਤਾ ਉਹਨਾਂ ਨੇ ਵੀ ਕੱਖਣੀ ਪਰ ਸਭ ਤੋਂ ਵੱਡਾ ਸਵਾਲ ਜਿਹੜਾ ਉਹ ਅੱਜ ਕਾਂਗਰਸ ਇਹ ਆਪਣਾ ਨਾ ਭਾਜਪਾ ਇਹ ਝਾੜੂ ਵਾਲੇ ਜਿਹੜੇ ਦੋਵੇਂ ਹਿਸਾ ਰਾਜ ਕਰ ਰਹੇ ਨੇ ਇਹ ਪੰਜਾਬ 'ਚ ਕਰ ਰਹੇ ਆ ਉਹ ਕੇਂਦਰ ਤੇ ਕਰਦੇ ਨੇ ਇਹਨਾਂ ਨੂੰ ਅਸੀਂ ਇੱਕ ਸਵਾਲ ਕਰਨਾ ਚਾਹੁੰਦੇ ਆ ਵੀ ਕਿਹੜੇ ਹਸਾਬ ਨਾਲ ਤੁਸੀਂ ਪਿੰਡਾਂ ਜਾਓਗੇ ਪਿੰਡਾਂ ਦੇ ਲੋਕਾਂ ਨੇ ਤੁਹਾਨੂੰ ਵੜਨ ਦੀ ਤਾਂ ਹੱਕ ਕੀਤਾ ਕੱਚ ਵੀ ਨਹੀਂ ਕੋਈ ਜਥੇਬੰਦੀ ਆਪਣੇ ਤੌਰ ਦੇ ਉੱਪਰ ਕੋਈ ਸਿੱਧਾ ਵਿਰੋਧ ਦਾ ਐਲਾਨ ਕਰ ਰਹੀ ਹੈ ਜਾਂ ਕੁਝ ਹੈ ਵੇਖੋ ਭਾਰਤੀ ਕਿਸਾਨ ਯੂਨੀਅਨ ਸਾਦੀਪੁਰ ਵੱਲੋਂ ਅਸੀਂ ਇੱਕ ਇੱਕੇ ਚੁੱਕੇ ਬੀੜਾ ਵੀ ਲੋਕਾਂ ਨੂੰ ਅਵੇਲ ਕਰ ਰਹੇ ਆ ਡੱਟ ਕੇ ਪਿੰਡਾਂ ਦੇ ਵਿੱਚ ਲਾ ਕੇ ਵੀ ਅਸੀਂ ਕਹਿ ਰਹੇ ਆ ਵੀ ਜਦੋਂ ਇਹ ਆਉਂਦੇ ਨੇ ਉਦੋਂ ਹੀ ਇਹਨਾਂ ਨੂੰ ਡੱਟ ਕੇ ਸਵਾਲ ਕਰੋ ਹੁਣ ਮੈਂ ਤੁਹਾਨੂੰ ਇੱਕ ਮਿਸਾਲ ਦੇ ਤੌਰ ਤੇ ਕੱਸ ਦੇਣਾ ਦੱਸ ਦੇਣਾ ਜਿਵੇਂ ਆਪਣੇ ਪਟਿਆਲੇ ਜ਼ਿਲ੍ਹੇ ਦੇ ਵਿੱਚੋਂ ਡਾਕਟਰ ਬਲਵੀਰ ਜੀ ਸਿਹਤ ਮੰਤਰੀ ਇਹਨਾਂ ਕੋਲ ਸਿਹਤ ਮੰਤਰੀ ਦੇ ਇਹ ਹਸਪਤਾਲਾਂ ਦੇ ਵਿੱਚ ਵੇਖੋ ਕੀ ਆ ਰਿਹਾ ਕਿਵੇਂ ਜਾਣ ਕੇ ਕੱਲ ਨੂੰ ਦਿਹਾਤੀ ਦੇ ਵਿੱਚ ਮੋਟਾ ਮੰਗਣਾ ਮਲੇ ਆਪਣਾ ਗੁਰਮੀਰ ਸਿੰਘ ਜੀ ਖੁਡਿਆ ਸਾਹਿਬ ਐਗਰੀਕਲਚਰ ਮਿਨਿਸਟਰ ਨੇ ਸਾਨੂੰ ਗੁੱਸਾ ਆਉਦਾ ਇਹਨਾਂ ਉੱਤੇ ਜਦੋਂ ਗੜਾ ਪੈ ਗਿਆ ਹੜ ਆ ਗਏ ਫੰਗਸ ਪੈ ਗਈ ਸਬਜ਼ੀਆਂ ਸਾਰਾ ਸਾਰਾ ਸਬਜ਼ੀ ਵਾਲਾ ਫੰਗਸ ਭਾਜੀ ਅਸੀਂ ਇਹਨਾਂ ਦੇ ਕੋਲ ਜਿਹੜੇ ਕੱਟ-ਕੱਟ ਕੇ ਹੰਗੇ ਪਰ ਕਿਸੇ ਨੇ ਕੋਈ ਵੀ ਗੱਲ ਨਹੀਂ ਸੁਣੀ ਕਦੀ ਡੀਸੀ ਨੂੰ ਫੋਨ ਕਰਦੋ ਕਦੀ ਦੂਜੇ ਨੂੰ ਕਰਦੋ ਕਦੀ ਤੀਜੇ ਨੂੰ ਇਸ ਤਰ੍ਹਾਂ ਦੇ ਕੰਮ ਨੇ ਲੋਕ ਇਹਨਾਂ ਕੰਮਾਂ ਕਰਕੇ ਇਹਨਾਂ ਤੋਂ ਦੁਖੀ ਹੋਏ ਪੈ ਨੇ ਉਹ ਇਹਨਾਂ ਨੂੰ ਸਵਾਲ ਕਰਨਗੇ ਤੇ ਆਪਣੇ ਪਟਿਆਲੇ ਦੇ ਵਿੱਚ ਦੋ ਆਗੂ ਭਾਜਪਾ ਵਾਲੇ بڑے ਸਰਗਰਮ ਹੋਏ ਪਿਆ ਮਹਾਰਾਣੀ ਪ੍ਰਨੀਤ ਕੌਰ ਦੀ ਬੇਟੀ ਹੈ ਬੀਬਾ ਜੈਂਦਰ ਸ਼ਾਹਰੀ ਤੋਂ ਤੇ ਕਰਨ ਗੌੜਾ ਪਟਿਆਲਾ ਟੂਟ ਬਹੁਤ ਵੱਡੇ ਪੱਦਰ ਤੇ ਭੱਜੇ ਫਿਰਦੇ ਨੇ ਮੈਂ ਉਹਨਾਂ ਨੂੰ ਵੀ ਪੁੱਛਣਾ ਚਾਹਣਾ ਕਿ ਕਿਹੜੇ ਹਿਸਾਬ ਨਾਲ ਜਾਗੇ ਤੁਸੀਂ ਵੋਟਾਂ ਬੰਗੋਗੇ ਭਾਜਪਾ ਵਾਸਤੇ ਜਦੋਂ ਤੁਸੀਂ ਭਾਜਪਾ ਵਾਸਤੇ ਵੋਟਾਂ ਮੰਗੀਆਂ ਲੋਕਾਂ ਨੇ ਤੁਹਾਨੂੰ ਉਹਦੇ ਸਵਾਲ ਕਰਨ ਨੇ ਵੀ ਭਾਜਪਾ ਨੇ ਤਾਂ ਸਾਨੂੰ ਇੰਨਾ ਇੰਨੀ ਤੇ ਰੋਟੇ-ਬਟਾਈ ਰੱਖਿਆ ਸਵਾ ਸਾਲ ਪੂਰਾ ਬੈ ਕੇ ਲੋਕਾਂ ਨੇ ਇਹਨਾਂ ਤੋਂ ਕਾਨੂੰਨ ਵਾਪਸ ਕਰਾਇਆ ਸੀ ਉਹ ਫਿਰ ਕਾਨੂੰਨ ਲੈ ਕੇ ਆ ਰਹੇ ਨੇ ਜ਼ਬਰਦਸਤੀ ਮਤ ਲੋਕਾਂ ਦੇ ਉੱਤੇ ਥੋਪੜਾ ਚਾਹੁੰਦੇ ਆ ਇਸ ਕਰਕੇ ਹੀ ਵਿਰੋਧ ਕਰ ਰਹੇ ਆ ਇਹਨਾਂ ਦਾ ਕਿ ਲੋਕਾਂ ਨੂੰ ਵਾਈਕਟ ਕਰਨਾ ਚਾਹੀਦਾ ਹੈ ਇਹਨਾਂ ਨੂੰ ਵੋਟਾਂ ਮੰਗਣ ਵਾਸਤੇ ਜਾਣ ਤੇ ਖਿਲਾਰ ਕੇ ਠੋਕ ਠੋਕ ਕੇ ਇਹਨਾਂ ਨੂੰ ਸਵਾਲ ਕਰਨੇ ਚਾਹੀਦੇ ਨੇ ਭਗਵੰਤ ਮਾਨ ਖੁਦ ਆਪ ਆਪ ਕਹਿੰਦਾ ਰਹੇ ਗਏ ਦੋ ਲੀਡਰ ਆਉਂਦੇ ਨੇ ਪਿੰਡਾਂ ਸਵਾਲ ਕਰਿਆ ਕਰੋ ਤੇ ਉਹਨਾਂ ਅਸੀਂ ਕਈ ਵੀਡੀਓ ਵੇਖੀਆਂ ਨੇ ਉਹਦੀਆਂ ਜਿਹੜਾ ਉਹ ਸਵਾਲਾਂ ਦੇ ਜਵਾਬ ਦੇਣ ਤੋਂ ਤੁਹਾਡੇ ਮੀਡੀਆ ਵਾਲਿਆਂ ਦੇ ਉਹ ਲੁੱਕ ਕੇ ਭੱਜ ਜਾਂਦੇ ਨੇ ਕਿਵੇਂ ਭੱਜਣ ਦੇ ਪਬਲਿਕ ਦੇ ਵਿੱਚੋਂ ਇਹ ਸਾਗਾ ਅੱਜ ਦਾ ਜਿਹੜਾ ਪ੍ਰੋਗਰਾਮ ਸੀ ਤੁਸੀਂ ਇਸ ਤੋਂ ਅੱਖੋ ਕਿ ਇਹ ਐਲਾਨ ਹੈ ਜੋ ਜਿਹਦੇ ਬੰਦੀ ਦਾ ਹੈ ਜਾਂ ਐਸਕੇਮ ਦਾ ਵੀ ਕੋਈ ਹੋਰ ਕੋਈ ਵਿਚਾਰ ਹੈਗਾ ਜਾਂ ਆਉਣ ਵਾਲੇ ਟਾਈਮ ਦੇ ਵਿਚਾਰ ਹੋ ਕਰਦਾ ਨਹੀਂ ਐਸਕੇਮ ਦਾ ਕੋਈ ਵਿਚਾਰ ਨਹੀਂ ਹੈ ਅਸੀਂ ਆਪਣੇ ਵੱਲੋਂ ਕਰ ਰਹੇ ਹਾਂ ਐਸਕੇਮ ਵਾਲੇ ਜਿਹੜੇ ਪ੍ਰੋਗਰਾਮ ਨੇ ਜਿਹੜੇ ਕੇਂਦਰ ਸਰਕਾਰ ਬਿੱਲ ਲੈ ਕੇ ਆ ਰਹੀ ਏ ਉਹਦੇ ਉੱਤੇ ਅਸੀਂ 8 ਤਰੀਕ ਨੂੰ ਸਾਰੇ ਪੰਜਾਬ ਦੇ ਵਿੱਚ ਹੀ ਵੱਡੇ ਪੱਦਰ ਤੇ ਉਰਦ ਤੇ ਕੱਢਦੇ ਜਿਹੜੇ ਪ੍ਰੋਗਰਾਮ ਨੇ ਧਰਨੇ ਦੇ ਰਹੇ ਆ ਉਹਨਾਂ ਦੇ ਮੰਗ ਪੱਤਰ ਦਿੱਤੇ ਜਾਣਗੇ ਵੀ ਆ ਕਾਨੂੰਨ ਜਿਹੜੇ ਨੇ ਵਾਪਸ ਕਰੋ 26 ਨਵੰਬਰ ਨੂੰ ਅਸੀਂ ਚੰਡੀਗੜ੍ਹ ਦੇ ਵਿੱਚ ਬਹੁਤ ਵੱਡੀ ਰੈਲੀ ਕਰਕੇ ਸਰਕਾਰ ਨੂੰ ਕਹਿ ਕੇ ਆਇਆ ਕਿ ਜਿਹੜਾ ਬਿੱਲ ਇੰਦਰ ਸਰਕਾਰ ਲੈ ਕੇ ਆ ਰਹੀ ਹੈ ਬਿਜਲੀ ਵਾਲਾ ਉਹਨੂੰ ਤੁਸੀਂ ਅਸੈਂਬਲੀ ਦੇ ਵਿੱਚ ਉਹਦਾ ਵਿਰੋਧ ਕਰੋ ਔਰ ਲਿਖ ਕੇ ਭੇਜੋ ਕਿ ਅਸੀਂ ਇਹ ਤੇ ਪਾਸ ਨਹੀਂ ਹੁੜਦੇ ਵਾ ਕਿ ਅਸੀਂ ਪੰਜਾਬ ਵਿੱਚ ਲਾਗੂ ਨਹੀਂ ਹੁਣ ਦਵਾਂਗੇ ਪਰ ਪੰਜਾਬ ਸਰਕਾਰ ਵੀ ਸਾਨੂੰ ਲੱਗਦੀ ਹੈ ਕਿ ਕੇਂਦਰ ਸਰਕਾਰ ਦੇ ਨਾਲ ਰਲਈ ਹੋਈ ਹੈ 8 ਨਵੰਬਰ ਤੱਕ ਦਾ ਟਾਈਮ ਸੀਗਾ ਪਹਿਲਾਂ 8 ਨਵੰਬਰ ਤੋਂ ਬਾਅਦ ਹੁਣ ਉਹਨਾਂ ਨੇ 30 ਨਵੰਬਰ ਤੱਕ ਦਾ ਟਾਈਮ ਸਰਕਾਰ ਕੇਂਦਰ ਸਰਕਾਰ ਨੇ ਇਹਨਾਂ ਨੂੰ ਦਿੱਤਾ ਵੀ ਜਵਾਬ ਦਿਓ ਤੇ ਕੀ ਹੋਣਾ ਚਾਹੀਦਾ ਪਰ ਪੰਜਾਬ ਸਰਕਾਰ ਜਿਹੜੀ ਹੈ ਬਿਲਕੁਲ ਚੁੱਪ ਬੈਠੀ ਹੈ ਅਸੀਂ ਪੰਜਾਬ ਸਰਕਾਰ ਨੂੰ ਕਹਿੰਦੇ ਆ ਵੀ ਲੋਕਾਂ ਨਾਲ ਖੜੋ ਜੇ ਲੋਕਾਂ ਨਾਲ ਖੜੋ ਤਾਂ ਲੋਕ ਤੁਹਾਡੇ ਨਾਲ ਤਾਂ ਖੜਦੇ ਅਗਰ ਜੇ ਤੁਸੀਂ ਇਸ ਬਿਲ ਦਾ ਵਿਰੋਧ ਨਾ ਕੀਤਾ ਲੋਕਾਂ ਨੇ ਤੁਹਾਨੂੰ ਪੰਜਾਬ ਵਿੱਚ ਬਿਲਕੁਲ ਨਹੀਂ ਬਣਾਇਆ ਉਦੋਂ ਮਸਾਲਾ ਕੱਢ ਰਿਹਾ ਸੀ ਇਹ ਪਤਾ ਕਿ ਕਿਤੇ ਡਾਕਲਾ ਹੋਊਗਾ ਕਿ ਜਿਸ ਦੇ ਸਿਰ ਨੂੰ ਮੱਥਾ ਵੀ ਇਹਨਾਂ ਪਹਿਲਾਂ ਵੀ ਲੱਗਿਆ ਕੋਈ ਨਹੀਂ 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 ਉਹ ਉਹ ਪੋਸਟਰ ਲਾਉਣ ਵਾਸਤੇ ਜੇ ਕੋਈ ਵਿਚਾਰ ਨਹੀਂ ਹੋਇਆ ਅਸੀਂ ਪਿੰਡਾਂ ਵਿੱਚ ਫਿਰ ਕੇ ਗਰੁੱਪ ਬਣਾ ਕੇ ਛੋਟੇ ਛੋਟੇ ਅਸੀਂ ਤੁਹਾਨੂੰ ਵੀ ਬੁਲਾਵਾਂਗੇ ਉੱਥੇ ਹੀ ਜਰੂਰ ਇਹ ਗੱਲਬਾਤ ਕਰਾਂਗੇ ਤੁਹਾਡੇ ਚੈਨਲਾਂ ਦੇ ਜ਼ਰੀਏ ਗੱਲ ਪਹੁੰਚਾਉਣ ਦਾ ਯਤਨ ਕਰਾਂਗੇ ਉਸ ਤੋਂ ਆਲੀ ਸਾਡੀ ਟੀਮ ਹੈ ਜਿਹੜੀ ਉਹ ਸਲਾਹ ਕਰ ਲੂਗੀ ਪੋਸਟਰ ਲਾਉਣੇ ਕਿ ਪੰਜਾਬ ਬਹੁਤ ਬਸ ਉਹ ਆਪਾਂ ਜਿਹੜੇ ਨਾਲ ਜਿਹੜੇ ਨੁਕਤਾ ਪਿੱਛਾ ਹਟਾ ਰਹੇ ਨੇ ਕਿਸ ਤਰੀਕੇ ਨਾਲ ਵੇਖਿਆ ਜਾਵੇ ਬਿਲਕੁਲ ਵੀ ਜੇ ਕਿਸਾਨ ਕਿੱਥੇ ਪਿੱਛਾ ਹਟਾ ਰਹੇ ਨੇ ਕਿਸਾਨ ਤੇ ਅਸੀਂ ਤਾਂ ਰੋਜ਼ ਦਵਾਈ ਦਿੰਦੇ ਆਂ ਵੀ ਸੜਕਾਂ ਦੇ ਹਾਲ ਵੇਖ ਲੋ ਤੁਸੀਂ ਮੇਰੇ ਖਾ ਲੰਘ ਕੇ ਆਉਂਦੇ ਹੋਵੋਗੇ ਵੀ ਕਿ ਅੱਜ ਤੱਕ ਬਣਾਈਆਂ ਨੇ ਟੁੱਟੀਆਂ ਪਈਆਂ ਨੇ ਸੜਕਾਂ ਹਜ਼ਾਰਾਂ ਸਵੇਰ ਤੋਂ ਸ਼ਾਮ ਤੱਕ ਐਕਸੀਡੈਂਟ ਹੁੰਦੇ ਨੇ ਲੋਕ ਫਟੜ ਹੁੰਦੇ ਆ ਕਈ ਸਾਈ ਮੌਤਾਂ ਹੁੰਦੀਆਂ ਸਿਰਫ ਟੁੱਟੀਆਂ ਸੜਕਾਂ ਦੇ ਕਾਰਨ ਕਿਹੜਾ ਇਹਨਾਂ ਨੇ ਵਿਕਾਸ ਕੀਤਾ ਇੱਕ ਵੀ ਦੱਸੋ ਇਹਨਾਂ ਦੇ ਵਾਅਦੇ 'ਚੋਂ ਸਾਨੂੰ ਤੁਸੀਂ ਸਵਾਲ ਕਰੋ ਕਿ ਆ ਵਾਅਦਾ ਇਹਨਾਂ ਨੇ ਪੂਰਾ ਕੀ ਕੀਤਾ ਇਰਾਨ ਕਿੰਨੇ ਜੀ ਕਹਿ ਲੈਂਦਾ 12000 ਕਿੱਦਾਂ ਕੋਈ ਕੰਮ ਨਹੀਂ ਕਰਾ ਰਹੇ ਕੋਈ ਸਰਕਾਰ ਹੋਵੇ ਉਹਦਾ ਅੱਜ ਤੱਕ ਪੰਜਾਬ ਦੀ ਸੜਕ ਬਣੀ ਨਹੀਂ ਅਰੇ ਕਾੜ ਬਿਲਕੁਲ ਇਹਨਾਂ ਨੇ ਬਣਾਤਾ ਹੈ ਕਿ ਸੜਕ ਬਣਾਈ ਹੋਈ ਕੋ ਨਹੀਂ ਕੋਈ ਪਹਿਲਾਂ ਸਰਕਾਰਾਂ ਮਾੜਾ ਮੋਟਾ ਕਰ ਜਾਂਦੀਆਂ ਹਨੇ ਨਾ ਵਰ ਕਾੜੇ ਜਰੂਰ ਰਹੇਗਾ ਵੀ ਇੱਕ ਵੀ ਨਹੀਂ ਬਣਾਈ ਜਾਂਦੀ ਤਾਂ ਕਿੰਨਾਂ ਨੇ ਇੱਕ ਸਾੜ ਰਹਿ ਗਿਆ ਇੱਕ ਸਾਲ ਦੇ ਵਿੱਚ ਕੀ ਕਰਨਗੇ ਇੱਕੋ ਸਾਲ ਰਹਿ ਗਿਆ ਇਹਨਾਂ ਦਾ ਤੇ ਕਿੰਨਿਆਂ ਕੋ ਬਣਾਣ ਕੇ ਛੜਕਾ ਅਜੇ ਤੱਕ ਕੁਝ ਨਹੀਂ ਹੋਇਆ ਉਹ ਵੀ ਕਹਿੰਦੇ ਕਿ ਕੈਨੇਡਾ ਅਮਰੀਕਾੋਂ ਦੀ ਆਪ ਕੁਝ ਕੀਆ ਗੁੱਡਵਿਲ ਤੇ ਵੇਖਿਆ ਉਹ ਤਾਂ ਬਹੁਤ ਕੁਝ ਕਹਿ ਰਹੇ ਹਨ ਕਿ ਸਾਡੇ ਸੀਐਮ ਸਾਹਿਬ ਤਾਂ ਸਰਕਾਰ ਜੋਗੜੇ ਪਰ ਕਰਦੇ ਕੱਖ ਨਹੀਂ ਨੇ ਰਾਂ ਗੱਲਾਂ ਦਾ ਕੜਾ ਬੜਾ ਬੜਾ ਕੇ ਸਿੱਟੀ ਲੱਗੇ ਜਾਂਦੇ ਨੇ ਵੀ ਚੱਕ ਲੋ ਜਿੰਨਾ ਟੱਕਿਆ ਜਾਂਦਾ ਥੋਟੋ ਉਹ ਤਾਂ ਵੀ ਗੱਲ ਕਹਿੰਦੇ ਸੀ ਕਿ ਅਮਰੀਕਾ ਤੋਂ ਕੈਨੇਡਾ ਤੋਂ ਲੋਕ ਇੱਥੇ ਸਿੱਖਣ ਆਉਣ ਕਰ ਲਗੇ ਕੰਮ ਇੱਥੇ ਕਰਨ ਵਾਸਤੇ ਆਉਣ ਕਰਨਗੇ ਸਾਡੇ ਕੋਲ ਇਹ ਸੁਣਿਆ ਨਾ ਤੁਸਾਂ ਆਪ ਉਹਨਾਂ ਦੀਆਂ ਬੈਟਾਂ ਕੀਤੀਆਂ ਪਰ ਕਿੰਨੇ ਕੋ ਆਗੇ ਇੱਥੇ ਲੋਕ ਜਿਹੜੇ ਨੇ ੱੱਕੇ ਖਾਂਦੇ ਫਿਰਦੇ ਆ ਖੱਜਲ ਹੋ ਰਹੇ ਨੇ ਤੇ 124700 ਰੁਪਏ ਕਰਜਾ ਉਹਦੇ ਸਿਰ ਤੇ ਖੜਿਆ ਹੋਇਆ ਅਸੀਂ 2021 ਜਮਾਤਾ ਚੁੱਕਿਆ ਸੀਗਾ ਮੈਂ ਤੇ ਸਾਡੇ ਲੀਗਲ ਐਡਵਾਈਜ਼ਰ ਨੇ ਬੁੱਢਾ ਪ੍ਰਭਜੀਤ ਉਹਦੇ ਵਿੱਚ ਅਸੀਂ ਚੁੱਕਿਆ ਸੀਗਾ ਬਈ ਉਸ ਟਾਈਮ 1 ਲੱਖ ਜੰਮਣਸਾਰ ਬੱਚੇ ਦੇ ਸਿਰ ਤੇ ਕਰਜ਼ਾ ਹੁੰਦਾ ਸੀ ਉਸ ਤੋਂ ਬਾਅਦ ਇਹਨਾਂ ਦੀ ਸਰਕਾਰ ਆ ਗਈ ਬਾਈ ਦੇ ਵਿੱਚ ਇਹਨਾਂ ਨੇ ਇਹ ਗੱਲ ਕਹੀ ਸੀ ਕਿ ਅਸੀਂ ਕਰਜ਼ਾ ਮੁਕਤ ਕਰ ਦੇਵਾਂਗੇ ਤੇ ਅੱਜ ਤੁਹਾਡੇ ਕਹਿਣ ਅਨੁਸਾਰ 124700 ਕੁਸ਼ ਕਿ ਭਈਆ ਜੰਮਣ ਵਾਲੇ ਬੱਚੇ ਤੇ ਆ ਰਹੇ ਨੇ ਜਾਂ ਜਿਨੇ ਅਜੇ ਜੰਮਣਾ ਹੈ ਉਹਦੇ ਉੱਤੇ ਵੀ ਕਰਜ਼ਾ ਇਹਨਾਂ ਤੁਸੀਂ ਵੇਖੋ ਵੀ ਕਿੰਨਾ ਪੰਜਾਬ ਨੂੰ ਇਹਨਾਂ ਨੇ ਕਰਜ਼ਾਈ ਕਰਕੇ ਰੱਖ ਦਿੱਤਾ ਜਿਹੜੇ ਕਹਿੰਦੇ ਹਣ ਕਹੀ ਪੰਜਾਬ ਦੇ ਉੱਤੇ ਕਰਜ਼ਾ ਚੜਿਆ ਨਹੀਂ ਰਣਦੇ ਨਾ ਅਸੀਂ ਲਾਵਾਂਗੇ ਅਸੀਂ ਸਿਕਿਉਰਿਟੀਆਂ ਨਹੀਂ ਲੈਣੀਆਂ ਅਸੀਂ ਕੋਠੀਆਂ ਨਹੀਂ ਲੈਣੀਆਂ ਅਸੀਂ ਖਰਚਾ ਨਹੀਂ ਪੰਜਾਬ ਦਾ ਹੋਣ ਦੇਣਾ ਮੇਰੇ ਖਿਆਲ ਦੇ ਮਤਲਬ ਸਭ ਤੋਂ ਵੱਧ ਕਰਜ਼ਾਈ ਇਹ ਸਰਕਾਰ ਨੇ ਪੰਜਾਬ ਨੂੰ ਚਾਦੀ ਕੋ ਤਾਂ ਤੋਂ ਹੀ ਕੋ ਕਲੀਕ ਹੋਪ ਹੋਈ ਜਦ ਤੇ ਪਿੱਛੋਂ ਆ ਗਈ ਚਲੋ ਸਾਰੀਆਂ ਗੱਲ ਪੜਣੀ ਹੈ ਆਪਣੇ ਸਾਡੇ ਮਨ ਦੀ ਆਵਾਜ਼ ਆਏ ਵੀ ਜੇਕਰ ਪੰਜਾਬ ਨੂੰ ਬਚਾਉਣਾ ਚਾਹੁੰਦੇ ਹੋ ਤਾਂ ਫਿਰ ਇਹਨਾਂ ਲੋਕਾਂ ਨੂੰ ਸਵਾਲ ਜ਼ਰੂਰ ਕਰੋ ਹੋ ਸਕਦਾ ਹੈ ਜੇ ਤੁਸੀਂ ਡਟ ਕੇ ਸਾਰੇ ਪੰਜਾਬ ਦੇ ਵਿੱਚ ਇਹਨਾਂ ਨੂੰ ਲੋਕ ਸਵਾਲ ਕਰਨ ਲੱਗ ਜਾਣ ਤੇ ਆਉਣ ਵਾਲੇ ਸਮੇਂ 'ਚ 27 ਵਾਲੀ ਸਰਕਾਰ ਹੈ ਜਿਹੜੀ ਉਹ ਸ਼ਾਇਦ ਕੁਝ ਨਾ ਕੁਝ ਕਰਨ ਲੱਗ ਜਾਵੇ ਜਿਹੜੀ ਵੀ ਬਣੇ ਉਹ ਸ਼ਾਇਦ ਇਹਨਾਂ ਇਸ ਮਸਲੇ 'ਤੇ ਲੋਕ ਵੇਖ ਕੇ ਕਰਨ ਲੱਗ ਜਾਵੇ ਕਿ ਲੋਕ ਪਿੰਡਾਂ 'ਚ ਬਣਦੀ ਤੇ ਦਿੰਦੇ ਇਹ ਕੰਮ ਕੋਈ ਨਾ ਕੋਈ ਲੋਕਾਂ ਦਾ ਕਰਨਾ ਪਵੇ ਅਸੀਂ ਤਾਂ ਲੋਕਾਂ ਨੂੰ ਅਪੀਲ ਕਰਾਂਗੇ ਵੀ اپੀਲ ਕਰਨਾ ਵੀ ਤੁਸੀਂ ਸੋਚੋ ਸਮਝੋ ਇਹਨਾਂ ਲੋਕਾਂ ਨੂੰ ਇੱਕ ਲਟੇਰੇ ਬਣ ਚੁੱਕੇ ਨੇ ਕੋਈ ਰਾਜਨੀਤਕ ਕਾਲੀ ਗੱਲ ਨਹੀਂ ਰਹੀ ਦੁਕਾਨਾਂ ਵੜ ਗਈਆਂ ਹੁਣ ਸਾਡੇ ਹਲਕੇ ਦਾ ਲਾ ਲਓ ਤੁਸੀਂ ਸਾਡੇ ਹਲਕੇ ਦੇ ਵਿੱਚੋਂ ਹਰਮਿਤ ਐਮਐਲਏ ਬਣਿਆ ਤੇ ਉਹ ਛੱਡ ਕੇ ਭੱਜ ਕੇ ਹਲਕੇ ਨੂੰ ਸੁਣਨਾ ਛੱਡ ਕੇ ਭੱਜ ਗਿਆ ਕੀ ਲੋੜ ਆ ਲੋਕਾਂ ਨੂੰ ਚੁੰਨ ਦੀ ਫਿਰ ਜਿਹੜਾ ਨੇ ਛੱਡ ਗਈ ਭੱਜੜ ਇੱਥੇ ਸਾਹਮਣਾ ਕਰਨਾ ਚਾਹੀਦਾ ਕਰੋੜ ਦਾ ਕਈਆਂ ਦੇ ਉੱਤੇ ਪਰਚੇ ਹੋਏ ਨੇ ਐਮਐਲਏ ਦੇ ਸਜ਼ਾ ਵੀ ਹੋ ਗਈ ਮੇਰੇ ਖਿਆਲ ਨਾਲ 1 ਕਰੋੜ ਨੂੰ ਹਨਾ ਇੱਥੇ ਮੇਰੇ ਖਿਆਲ ਦੇ ਮੁਤਾਬਕ ਉਹਨਾਂ ਨੂੰ ਵੀ ਸਾਹਮਣਾ ਕਰਨਾ ਚਾਹੀਦਾ 1 ਕਰੋੜ ਦਾ ਲੋਕਾਂ ਨੂੰ ਸੁਣਨੇ ਛੱਡ ਕੇ ਨੀਸੀ ਭੱ ਕਾਹ ਫਿਰ 23 ਦੇ ਵਿੱਚ ਜਦੋਂ ਵੱਡੇ ਘਾੜ ਆਏ ਨੇ ਸਾਰਾ ਪੰਜਾਬ ਡੁੱਬ ਗਿਆ ਜਾਂ ਫਿਰ ਉਦੋਂ ਕਰ ਦੇਣਾ ਚਾਹੀਦਾ ਸੀ ਫਿਰ ਲੋਕ ਇਹ ਗੱਲ ਕਹਿੰਦੇ ਹੁਣ ਲੋਕਾਂ ਦੀ ਜਿਹੜੀ ਖੁੰਡ ਚਰਚਾ ਕੁਝ ਹੋਰ ਤਰ੍ਹਾਂ ਦੀ ਏ ਲੋਕ ਕਹਿੰਦੇ ਨੇ ਸ਼ਾਇਦ ਕਿਤੇ ਕ੍ਰਿਸ਼ਨ ਕੁਮਾਰ ਨੇ ਮਾਈਨਿੰਗ ਦੀ ਚੋਰੀ ਦਾ ਨਹੀਂ ਡੈਟ ਕੀਤੀ ਉਹਤੇ ਇਲਜ਼ਾਮ ਲਾਇਆ ਗਿਆ ਇਹੋ ਜਿਹਾ ਅਗਲਾੜੇ ਅਸੀਂ ਤਾਂ 23 ਵਾਲਾ ਜਿਹੜਾ ਕ੍ਰਿਸ਼ਨ ਕੁਮਾਰ ਸੀ ਜਾਂ ਇਹਦੀ ਜਗ੍ਹਾ ਤੇ ਕੋਈ ਹੋਰ ਅਫਸਰ ਸੀ ਉਹਦੇ ਤੇ ਵੀ ਕਾਨੂੰਨੀ ਕਾਰਵਾਈ ਹੋਣੀ ਏ ਤੇ ਜਿਹੜੇ ਹੁਣ ਆੜ ਆਏ ਨੇ ਜਿਹਦੀ ਗਲਤੀ ਦੇ ਨਾਲ ਕ੍ਰਿਸ਼ਨ ਕੁਮਾਰ ਦੀ ਨਾਲ ਹੁਣ ਤੱਕ ਕ੍ਰਿਸ਼ਨ ਕੁਮਾਰ ਤੇ ਕਾਰਵਾਈ ਹੋਣੀ ਚਾਹੀਦੀ ਜਿਹੜੇ ਲਾਲ ਵੀ ਹੋਈਏ ਪਰ ਉਹ ਸਮਾਂ ਲੰਘਾ ਕੇ ਹੀ ਉਹਨਾਂ ਨੇ ਗੱਲ ਚੁੱਕੀ ਏ ਲੋਕ ਕਈ ਤਰ੍ਹਾਂ ਦੀ ਗੱਲ ਕਰਦੇ ਆ ਪਰ ਜਿਹੜੀ ਰਾਜਨੀਤਿਕ ਲੇਖਕੀ ਚੋਂ ਦੇਖਦੇ ਬਿਲਾ ਕਿਵੇਂ ਦੇਖਿਆ ਜਾਵੇ ਵੇਖੋ ਬਹੁਤ ਗਲਤ ਹੈ ਪਹਿਲੀ ਤਾਂ ਗੱਲ ਹੋ ਇੱਕ ਆ ਕਿ ਜਿਹੜਾ ਇਨਸਾਨ ਆ ਉਹ ਲੇਡੀ ਤੇ ਪਰਚਾ ਨਾ ਕਰੇ ਤੇ ਨਾ ਕਰਾਵੇ ਸਭ ਤੋਂ ਵੱਡੀ ਗੱਲ ਜਿਹੜੀ ਪੰਜਾਬ ਹੋਵੇ ਚਾਹ ਬਾਹਰਲੀ ਸਟੇਟ ਕੋਈ ਹੋਵੇ ਧੀਆਂ ਪੈਣਾ ਆਪਣੀਆਂ ਸਾਂਝੀਆਂ ਨੇ ਸਭ ਦੀਆਂ ਤੇ ਉਹਦੇ ਉੱਤੇ ਇਹਨਾਂ ਨੇ ਨਜਾਇਜ਼ ਪਰਚਾ ਕੀਤਾ ਪਰ ਨਜਾਇਜ਼ ਪਰਚਾ ਕੀਤਾ ਤੇ ਹਾਈ ਕੋਰਟ ਵੱਲੋਂ ਇਹਨਾਂ ਦੇ ਮੂੰਹ ਤੇ ਬਹੁਤ ਵੱਡੀ ਚਪੇੜ ਵੱਜੀ ਹੈ ਜਿਹੜੀ ਮੇਰੇ ਖਿਆਲੋਂ ਦਾਗ ਕਦੀ ਵੀ ਨਹੀਂ ਲੜਾ ਇਹਦਾ ਅੱਜ ਅਸੀਂ ਤੁਹਾਨੂੰ ਸਾਰਿਆਂ ਨੂੰ মিডিਆ ਕਰਮੀਆਂ ਨੂੰ ਤੁਹਾਨੂੰ ਤਕਲੀਫ ਦਿੱਤੀ ਹੈ ਉਹਦਾ ਕਾਰਨ ਇਹ ਆ ਕਿ ਬਲੌਗ ਸਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਆ ਗਈ ਸ਼ੁਰੂ ਹੋ ਗਈ ਹੈ ਤੇ ਅੱਗੇ 27 ਵੀ ਨੇੜੇ ਆ ਰਹੀ ਹੈ ਤੇ ਇਹਦੇ ਵਿੱਚ ਅਸੀਂ ਸਾਰੀਆਂ ਪਾਰਟੀਆਂ ਜੜੀਆਂ ਖਾਸ ਕਰਕੇ ਰੂਲਿੰਗ ਪਾਰਟੀ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਤੇ ਬਾਕੀ ਦੂਜੀਆਂ ਪਾਰਟੀਆਂ ਸਾਰੀਆਂ ਦਾ ਇਸੇ ਕੱਲ ਤੇ ਵਿਰੋਧ ਕਰਦੇ ਆ ਵੀ ਤੁਸੀਂ ਪਿੰਡਾਂ ਵਿੱਚ ਜਾਓਗੇ ਵੋਟਾਂ ਮੰਗਣ ਵਾਸਤੇ ਲੋਕਾਂ ਨੇ ਤੁਹਾਨੂੰ ਪਿੰਡਾਂ ਦੇ ਵਿੱਚ ਸਵਾਲ ਕਰਨੇ ਨੇ ਵੀ ਤੁਸੀਂ ਕੀਤਾ ਹੁਣ ਤੱਕ ਕੀ ਆ ਨਾ ਤਾਂ ਕੇਂਦਰ ਸਰਕਾਰ ਨੇ ਅਜੇ ਤੱਕ ਕੁਝ ਕੀਤਾ ਜੇ ਕਾਨੂੰਨ ਲੈ ਕੇ ਆਏ ਕਾਲੇ ਕਾਨੂੰਨ ਤੇ ਉਹ ਵਾਪਸ ਕਰਾਏ ਸਵਾ ਸਾਲ ਬੈਠ ਕੇ ਉੱਤੇ ਹੁਣ ਉਹ ਬਿੱਲ ਲੈ ਕੇ ਆ ਰਹੇ ਨੇ ਬਿਜਲੀ ਵਾਲਾ ਸੋਧ ਬਿੱਲ ਜਿਹੜਾ ਸਾਡੇ ਨਾਲ ਉਹਨਾਂ ਨੇ ਵਾਅਦਾ ਕੀਤਾ ਸੀ 2020 ਦੇ ਵਿੱਚ ਹੁਣ ਅ ਅੱਜ ਤੋਂ ਜਿਹੜਾ ਸੈਸ਼ਨ ਹੀ ਸ਼ੁਰੂ ਹੋਇਆ ਹੈ ਉਹਦੇ ਵਿੱਚੋਂ ਲੈ ਕੇ ਆ ਰਹੇ ਨੇ ਦੋ ਬਿੱਲ ਹੋਰ ਜਿਨ੍ਹਾਂ ਦਾ ਅਸੀਂ ਵਿਰੋਧ ਕਰਦੇ ਆ ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਆ ਵੀ ਤੁਸੀਂ ਪਿੰਡਾਂ ਵਿੱਚ ਕਿਵੇਂ ਵੜੋਗੇ ਲੋਕ ਤੁਹਾਡੇ ਲੀੜੇ ਪਾੜ ਦੇਗੇ ਜਦੋਂ ਪਿੰਡਾਂ ਵਿੱਚ ਜਾਓਗੇ ਬਾਕੀ ਰਹਿ ਗਈ ਗੱਲ ਪੰਜਾਬ ਸਰਕਾਰ ਦੀ ਪੰਜਾਬ ਸਰਕਾਰ ਦੇ 4 ਸਾਲ ਪੂਰੇ ਹੋ ਗਏ 14 ਸਾਲਾਂ ਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਵੀ ਵਾਅਦਾ ਨਹੀਂ ਕੀਤਾ ਸੜਕਾਂ ਦਾ ਵੇਖੋ ਕੀ ਹਾਲ ਹੋ ਗਿਆ ਯਾਰ ਯਾਰ ਨਹੀਂ ਕਿਸੇ ਨੂੰ ਦਿੱਤਾ ਸਾਰੇ ਉਹਦੇ ਸਾਰੇ ਜਿਹੜੇ ਇਹਨਾਂ ਦੇ ਵਾਅਦੇ ਸੀ ਉਹ ਖਤਮ ਹੋਏ ਪੈ ਨੇ ਕਿਸੇ ਨਾਲ ਇੱਕ ਵਾਅਦਾ ਨਹੀਂ ਕੀਤਾ ਇਹਨਾਂ ਨੇ ਪੂਰਾ ਇਸ ਕਰਕੇ ਅਸੀਂ ਇਹ ਗੱਲ ਕਹਿੰਦੇ ਹਾਂ ਔਰ ਪਬਲਿਕ ਨੂੰ ਵੀ ਇਹ ਗੱਲ ਕਹਿੰਦੇ ਹਾਂ ਜੇਕਰ 27 ਦੇ ਵਿੱਚ ਸਹੀ ਢੰਗ ਨਾਲ ਸਰਕਾਰ ਚੁਣੀ ਚਾਹੁੰਦੇ ਜੇਕਰ ਲੋਕਾਂ ਦੇ ਭਲੇ ਵਾਲੀ ਤਾਂ ਇਹਨਾਂ ਨੂੰ ਸਵਾਲ ਕਰੋ ਸਵਾਲ ਕਰੋ ਰੋਕ ਕੇ ਵੀ ਅੱਗੇ ਤੁਸੀਂ ਕੀਤਾ ਕੱਖਣੀ ਹੁਣ ਕਿਹੜੇ ਮੂੰਹ ਦੇ ਨਾਲ ਪਿੰਡਾਂ ਦੇ ਵਿੱਚ ਆਇਓ ਸਾਰੀਆਂ ਪਾਰਟੀਆਂ ਨੂੰ ਕਹਿੰਦੇ ਆਂ ਕਿ ਠੋਕੇ ਸਵਾਲ ਕਰੋ ਚਾਹੇ ਕਾਂਗਰਸ ਹੋਵੇ ਚਾਹੇ ਕਾਲੀ ਦਾਲ ਹੋਵੇ ਅੱਜ ਬੇਸ਼ੱਕ ਉਹ ਸੱਤਾ ਵਿੱਚ ਨਹੀਂ ਪਰ ਉਹ ਸੱਤਾ ਹੰਢਾ ਕੇ ਉਹ ਵੀ ਗਏ ਨੇ ਕੀਤਾ ਉਹਨਾਂ ਨੇ ਵੀ ਕੱਖਣੀ ਪਰ ਸਭ ਤੋਂ ਵੱਡਾ ਸਵਾਲ ਜਿਹੜਾ ਉਹ ਅੱਜ ਕਾਂਗਰਸ ਤੇ ਆਪਣਾ ਨਾ ਭਾਜਪਾ ਤੇ ਝਾੜੂ ਵਾਲੇ ਜਿਹੜੇ ਦੋਵੇਂ ਹਿਸ ਰਾਜ ਕਰ ਰਹੇ ਨੇ ਇਹ ਪੰਜਾਬ 'ਚ ਕਰ ਰਹੇ ਆ ਉਹ ਕੇਂਦਰ ਤੇ ਕਰਦੇ ਨੇ ਇਹਨਾਂ ਨੂੰ ਅਸੀਂ ਇੱਕ ਸਵਾਲ ਕਰਨਾ ਚਾਹੁੰਦੇ ਆ ਵੀ ਕਿਹੜੇ ਹਸਾਬ ਨਾਲ ਤੁਸੀਂ ਪਿੰਡਾਂ ਜਾਓਗੇ ਪਿੰਡਾਂ ਦੇ ਲੋਕਾਂ ਨੇ ਤੁਹਾਨੂੰ ਵੜਨ ਦੀ ਤਾਂ ਹਕੀਕਤਾਂ ਕੱਖ ਵੀ ਨਹੀਂ ਕੋਈ ਜਥੇਬੰਦੀ ਆਪਣੇ ਤੌਰ ਦੇ ਉੱਪਰ ਤੁਸੀਂ ਦਾ ਵਿਰੋਧ ਦਾ ਐਲਾਨ ਕਰ ਰਹੀ ਹੈ ਜਾਂ ਕੁਝ ਹੋਰ ਵੇਖੋ ਭਾਰਤੀ ਕਿਸਾਨ ਯੂਨੀਅਨ ਦੀ ਸ਼ਾਦੀ ਪਰ ਵੱਲੋਂ ਅਸੀਂ ਇੱਕ ਚੁੱਕਾ ਬੀੜਾ ਵੀ ਲੋਕਾਂ ਨੂੰ ਵੇਅਰ ਕਰ ਰਹੇ ਆ ਡਟ ਕੇ ਪਿੰਡਾਂ ਦੇ ਵਿੱਚ ਲਾ ਕੇ ਵੀ ਅਸੀਂ ਕਹਿ ਰਹੇ ਆ ਵੀ ਜਦੋਂ ਆਉਂਦੇ ਨੇ ਉਦੋਂ ਹੀ ਇਹਨਾਂ ਨੂੰ ਡਟ ਕੇ ਸਵਾਲ ਕਰੋ ਹੁਣ ਮੈਂ ਤੁਹਾਨੂੰ ਇੱਕ ਮਿਸਾਲ ਦੇ ਤੌਰ ਤੇ ਕੱਸ ਦੇਣਾ ਦੱਸ ਦੇਣਾ ਜਿਵੇਂ ਆਪਣੇ ਪਟਿਆਲੇ ਜ਼ਿਲ੍ਹੇ ਦੇ ਵਿੱਚੋਂ ਡਾਕਟਰ ਬਲਵੀਰ ਜੀ ਸਿਹਤ ਮੰਤਰੀ ਇਹਨਾਂ ਕੋਲ ਸਿਹਤ ਮੰਤਰੀ ਦੇ ਇਹ ਹਸਪਤਾਲਾਂ ਦੇ ਵਿੱਚ ਵੇਖੋ ਕੀ ਆੜਿਆ ਕਿਵੇਂ ਤਾਂਗੇ ਕੱਲ ਨੂੰ ਦਿਹਾਤੀ ਦੇ ਵਿੱਚ ਮੋਟਾ ਮੰਗਣਾ ਬਲੇ ਆਪਣਾ ਗੁਰਮੀਤ ਸਿੰਘ ਜੀ ਖੁੱਡੀਆਂ ਸਾਹਿਬ ਐਗਰੀਕਲਚਰ ਮਿਨਿਸਟਰ ਨੇ ਸਾਨੂੰ ਗੁੱਸਾ ਆਉਦਾ ਇਹਨਾਂ ਉੱਤੇ ਜਦੋਂ ਗੜਾ ਪੈ ਗਿਆ ਹੜ ਆ ਗਏ ਫੰਗਸ ਪੈ ਗਈ ਸਬਜ਼ੀ ਸਨੌਰਤਾ ਏਰੀਆ ਸਾਰਾ ਸਬਜ਼ੀ ਵਾਲਾ ਫੰਗਸ ਪੈ ਗਈ ਅਸੀਂ ਇਹਨਾਂ ਦੇ ਕੋਲ ਜਿਹੜੇ ਕੱਟ-ਕੱਟ ਕੇ ਹੰਗੇ ਪਰ ਕਿਸੇ ਨੇ ਕੋਈ ਵੀ ਗੱਲ ਨਹੀਂ ਸੁਣੀ ਕਦੀ ਡੀਸੀ ਨੂੰ ਫੋਨ ਕਰਦੇ ਹੋ ਕਦੀ ਦੂਜੇ ਨੂੰ ਕਰਦੇ ਹੋ ਤੀਜੇ ਨੂੰ ਇਸ ਤਰ੍ਹਾਂ ਦੇ ਕੰਮ ਨੇ ਲੋਕ ਇਹਨਾਂ ਕੰਮਾਂ ਕਰਕੇ ਇਨਾਂ ਤੋਂ ਦੁਖੀ ਹੋਏ ਪੈ ਨੇ ਉਹ ਇਹਨਾਂ ਨੂੰ ਸਵਾਲ ਕਰਨਗੇ ਤੇ ਆਪਣੇ ਪਟਿਆਲੇ ਦੇ ਵਿੱਚ ਦੋ ਆਗੂ ਭਾਜਪਾ ਵਾਲੇ ਬੜੇ ਸਰਗਰਮ ਹੋਏ ਪਿਆ ਮਹਾਰਾਣੀ ਪ੍ਰਨੀਤ ਕੌਰ ਦੀ ਬੇਟੀ ਐ ਬੀਬਾ ਜੈਂਦਰ ਸ਼ਾਹਰੀ ਤੋਂ ਤੇ ਕਰਨ ਗੌੜਾ ਪਟਿਆਲਾ 2 ਤੋਂ ਬਹੁਤ ਵੱਡੇ ਪੱਦਰ ਤੇ ਭੱਜੇ ਫਿਰਦੇ ਨੇ ਮੈਂ ਉਹਨਾਂ ਨੂੰ ਵੀ ਪੁੱਛਣਾ ਚਾਹਣਾ ਕਿ ਕਿਹੜੇ ਹਿਸਾਬ ਨਾਲ ਲਾਗੇ ਤੁਸੀਂ ਵੋਟਾਂ ਬੰਗੋਗੇ ਭਾਜਪਾ ਵਾਸਤੇ ਜਦੋਂ ਤੁਸੀਂ ਭਾਜਪਾ ਵਾਸਤੇ ਵੋਟਾਂ ਮੰਗੀਆਂ ਲੋਕਾਂ ਨੇ ਤੁਹਾਨੂੰ ਉਹਦੇ ਸਵਾਲ ਕਰਨੇ ਵੀ ਭਾਜਪਾ ਨੇ ਤਾਂ ਸਾਨੂੰ ਇੰਨਾ ਇੰਦੀ ਦੇ ਰੋਤੇ ਬਿਠਾਈ ਰੱਖਿਆ ਸਵਾ ਸਾਲ ਪੂਰਾ ਬਹਿ ਕੇ ਲੋਕਾਂ ਨੇ ਇਹਨਾਂ ਤੋਂ ਕਾਨੂੰਨ ਵਾਪਸ ਕਰਾਇਆ ਸੀ ਹੁਣ ਫੇਰ ਕਾਨੂੰਨ ਲੈ ਕੇ ਆ ਰਹੇ ਨੇ ਜ਼ਬਰਦਸਤੀ ਮਤਲਬ ਲੋਕਾਂ ਦੇ ਉੱਤੇ ਥੋਪਣਾ ਚਾਹੁੰਦੇ ਆ ਇਸ ਕਰਕੇ ਹੀ ਵਿਰੋਧ ਕਰ ਰਹੇ ਆ ਇਹਨਾਂ ਦਾ ਕਿ ਲੋਕਾਂ ਨੂੰ ਬਾਈਕਾਟ ਕਰਨਾ ਚਾਹੀਦਾ ਹੈ ਇਹਨਾਂ ਨੂੰ ਵੋਟਾਂ ਮੰਗਣ ਵਾਸਤੇ ਜਾਣ ਤੇ ਖਿਲਾਰ ਕੇ ਠੋਕ ਠੋਕ ਇਹਨਾਂ ਨੂੰ ਸਵਾਲ ਕਰਨੇ ਚਾਹੀਦੇ ਨੇ ਭਗਵੰਤ ਮਾਨ ਖੁਦ ਆਪ ਆਪ ਕਹਿੰਦਾ ਰਹੇ ਜਦੋਂ ਲੀਡਰ ਹੋਦੇ ਨੇ ਪਿੰਡਾਂ ਸਵਾਲ ਕਰਿਆ ਕਰੋ ਤੇ ਹੁਣ ਅਸੀਂ ਕਈ ਵੀਡੀਓ ਵੇਖੀਆਂ ਨੇ ਉਹਦੀਆਂ ਜਿਹੜਾ ਉਹ ਸਵਾਲਾਂ ਦੇ ਜਵਾਬ ਦੇਣ ਤੋਂ ਤੁਹਾਡੇ ਵੀਡੀਓ ਵਾਲੇ ਵੇ ਉਹ ਲੁੱਕ ਕੇ ਭੱਜ ਜਾਂਦੇ ਨੇ ਕਿਵੇਂ ਭੱਜਣ ਦੇ ਪਬਲਿਕ ਦੇ ਵਿੱਚੋਂ ਇਹ ਸਾਡਾ ਅੱਜ ਦਾ ਜਿਹੜਾ ਪ੍ਰੋਗਰਾਮ ਸੀ ਤੁਸੀਂ ਵੀ ਐਸਕੀਐਮ ਤੇ ਆਖੋ ਕਿ ਇਹ ਐਲਾਨ ਹੈ ਕਿ ਭਗੜੀ ਜਿੱਤੇ ਮਤੀਦਾ ਹੈ ਜਾਂ ਐਸਕੀਐਮ ਦਾ ਵੀ ਕੋਈ ਹੋਰ ਕੋਈ ਵਿਚਾਰ ਹੈਗਾ ਜਾਂ ਆਉਣ ਵਾਲੇ ਟਾਈਮ ਤੇ ਵਿਚਾਰ ਹੋ ਸਕਦਾ ਹੈ ਨਹੀਂ ਐਸਕੀਐਮ ਦਾ ਕੋਈ ਵਿਚਾਰ ਨਹੀਂ ਹੈ ਅਸੀਂ ਆਪਣੇ ਵੱਲੋਂ ਕਰ ਰਹ ਅਮਾਲ ਜਿਹੜੇ ਪ੍ਰੋਗਰਾਮ ਨੇ ਜਿਹੜੇ ਕੇਂਦਰ ਸਰਕਾਰ ਬਿੱਲ ਲੈ ਕੇ ਆ ਰਹੀ ਏ ਉਹਦੇ ਉੱਤੇ ਅਸੀਂ 8 ਤਰੀਕ ਨੂੰ ਸਾਰੇ ਪੰਜਾਬ ਦੇ ਵਿੱਚ ਹੀ ਵੱਡੇ ਪੱਦਰ ਤੇ ਉੱਤੇ ਕਿੱਧ ਘਟਦੇ ਜਿਹੜੇ ਪ੍ਰੋਗਰਾਮ ਨੇ ਧਰਨੇ ਦੇ ਰਹੇ ਆ ਉਹਨਾਂ ਦੇ ਮੰਗ ਪੱਤਰ ਦਿੱਤੇ ਜਾਣਗੇ ਵੀ ਆ ਕਾਨੂੰਨ ਜਿਹੜੇ ਨੇ ਵਾਪਸ ਕਰੋ 26 ਨਵੰਬਰ ਨੂੰ ਅਸੀਂ ਚੰਡੀਗੜ੍ਹ ਦੇ ਵਿੱਚ ਬਹੁਤ ਵੱਡੀ ਰੈਲੀ ਕਰਕੇ ਸਰਕਾਰ ਨੂੰ ਕਹਿ ਕੇ ਆਇਆ ਕਿ ਜਿਹੜਾ ਬਿੱਲ ਕੇਂਦਰ ਸਰਕਾਰ ਲੈ ਕੇ ਆ ਰਹੀ ਏ ਬਿਜਲੀ ਵਾਲਾ ਉਹਨੂੰ ਤੁਸੀਂ ਅਸੈਂਬਲੀ ਦੇ ਵਿੱਚ ਉਹਦਾ ਵਿਰੋਧ ਕਰੋ ਔਰ ਲਿਖ ਕੇ ਭੇਜੋ ਕਿ ਇਸ ਇਹ ਤੇ ਪਾਸ ਨਹੀਂ ਹੋਣ ਦੇਵਾਂਗੇ ਅਸੀਂ ਪੰਜਾਬ ਵਿੱਚ ਲਾਗੂ ਨਹੀਂ ਹੋਣ ਦਵਾਂਗੇ ਪਰ ਪੰਜਾਬ ਸਰਕਾਰ ਵੀ ਸਾਨੂੰ ਲੱਗਦੀ ਹੈ ਕਿ ਕੇਂਦਰ ਸਰਕਾਰ ਦੇ ਨਾਲ ਰਲਈ ਹੋਈ ਹੈ 8 ਨਵੰਬਰ ਤੱਕ ਦਾ ਟਾਈਮ ਸੀਗਾ ਪਹਿਲਾਂ 8 ਨਵੰਬਰ ਤੋਂ ਬਾਅਦ ਹੁਣ ਉਹਨਾਂ ਨੇ 30 ਨਵੰਬਰ ਤੱਕ ਦਾ ਟਾਈਮ ਸਰਕਾਰ ਕੇਂਦਰ ਸਰਕਾਰ ਨੇ ਇਹਨਾਂ ਨੂੰ ਦਿੱਤਾ ਵੀ ਜਵਾਬ ਦੇ ਉੱਤੇ ਕੀ ਹੋਣਾ ਚਾਹੀਦਾ ਹੈ ਪਰ ਪੰਜਾਬ ਸਰਕਾਰ ਜਿਹੜੀ ਹੈ ਬਿਲਕੁਲ ਚੁੱਪ ਬੈਠੀ ਹੈ ਅਸੀਂ ਪੰਜਾਬ ਸਰਕਾਰ ਨੂੰ ਕਹਿੰਦੇ ਆ ਵੀ ਲੋਕਾਂ ਨਾਲ ਖੜੋ ਜੇ ਲੋਕਾਂ ਨਾਲ ਖੜੋਗੇ ਲੋਕ ਤੁਹਾਡੇ ਨਾਲ ਤਾਂ ਖੜਦੇ ਅਗਰ ਜੇ ਤੁਸੀਂ ਇਸ ਬਿੱਲ ਦਾ ਵਿਰੋਧ ਨਾ ਕੀਤਾ ਲੋਕਾਂ ਦੇ ਤੁਹਾਨੂੰ ਪਿੱਛੇ ਬਿਲਕੁਲ ਨਹੀਂ ਬਣਦਾ ਉਦੋਂੋਂ ਜ਼ਿਆਦਾ ਘਟ ਰਿਹਾ ਹੈ ਕਾਕਾ ਲਾਹੂ ਉਹ ਕਿਤੇ ਦਿੱਤੀ ਗਈ ਹੈ ਪਹਿਲਾਂ ਵੀ ਲੱਗਿਆ ਕੋਈ ਨਹੀਂ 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 ਉਹ ਉਹ ਪੋਸਟਰ ਲਾਉਣ ਵਾਸਤੇ ਜੇ ਕੋਈ ਵਿਚਾਰ ਨਹੀਂ ਹੋਇਆ ਅਸੀਂ ਪਿੰਡਾਂ ਵਿੱਚ ਫਿਰ ਕੇ ਗਰੁੱਪ ਬਣਾ ਕੇ ਛੋਟੇ ਛੋਟੇ ਅਸੀਂ ਤੁਹਾਨੂੰ ਵੀ ਬੁਲਾਵਾਂਗੇ ਉੱਥੇ ਹੀ ਜਰੂਰ ਇਹ ਗੱਲਬਾਤ ਕਰਾਂਗੇ ਤੁਹਾਡੇ ਚੈਨਲਾਂ ਦੇ ذریعے ਗੱਲ ਪਹੁੰਚਾਉਣ ਦਾ ਯਤਨ ਕਰਾਂਗੇ ਉਸ ਤੋਂ ਵਾਲੀ ਸਾਡੀ ਟੀਮ ਹੈ ਜਿਹੜੀ ਉਸਲਾਹ ਕਰ ਲੂਗੀ ਪੋਸਟਰ ਲਾਉਣੇ ਆ ਕਿ ਕਿਹੜੇ ਸਾਥ ਜਿਹੜੇ ਨੂੰ ਮੁਕਾਬਲੇ ਪਿੱਛਾ ਹਟਾ ਰਹੇ ਨੇ ਕਿਸ ਤਰੀਕੇ ਨਾਲ ਵੇਖਿਆ ਜਾਵੇ ਬਿਲਕੁਲ ਵੀ ਨਹੀਂ ਜੇ ਕਿਸਾਨ ਕਿੱਥੇ ਪਿੱਛਾ ਹਟਾ ਰਹੇ ਨੇ ਕਿਸਾਨ ਤਾਂ ਹੀ ਤਾਂ ਰੋਜ਼ ਦਵਾਈ ਦਿੰਨੇ ਆ ਬੀ ਸੜਕਾਂ ਦੇ ਹਾਲ ਵੇਖ ਲਓ ਤੁਸੀਂ ਵੀ ਮੇਰੇ ਘਰ ਲੰਘ ਕੇ ਆਉਂਦੇ ਹੋਵੋਗੇ ਵੀ ਕਿਹੜੀਆਂ ਸੜਕਾਂ ਪੰਜਾਬ ਇਹਨਾਂ ਨੇ ਅਜੇ ਤੱਕ ਬਣਾਈਆਂ ਨੇ ਟੁੱਟੀਆਂ ਪਈਆਂ ਨੇ ਸੜਕਾਂ ਹਜ਼ਾਰਾਂ ਸਵੇਰ ਤੋਂ ਸ਼ਾਮ ਤੱਕ ਐਕਸੀਡੈਂਟ ਹੁੰਦੇ ਨੇ ਲੋਕ ਫਟੜ ਹੁੰਦੇ ਆ ਕਈ ਸਾਈ ਮੌਤਾਂ ਹੁੰਦੀਆਂ ਸਿਰਫ ਟੁੱਟੀਆਂ ਸੜਕਾਂ ਦੇ ਕਾਰਨ ਕਿਹੜਾ ਇਹਨਾਂ ਨੇ ਵਿਕਾਸ ਕੀਤਾ ਇੱਕ ਵੀ ਦੱਸੋ ਇਹਨਾਂ ਦੇ ਵਾਅਦੇ ਚੋਂ ਸਾਨੂੰ ਤੁਸੀਂ ਸਵਾਲ ਕਰੋਗੇ ਆ ਵਾਅਦਾ ਇਹਨਾਂ ਨੇ ਪੂਰਾ ਕੀਤਾ ਕਿੱਥੇ 11000 12000 ਕਿੱਧਰ ਵਰਤੋਂ ਪਾ ਰਹੇ ਹੋ ਕੋਈ ਤਾਂ ਅੱਜ ਤੱਕ ਪੰਜਾਬ ਦੀ ਗੜਗੜੀ ਅਰੇ ਕਾਰ ਬਿਲਕੁਲ ਇਹਨਾਂ ਨੇ ਬਣਾਤਾ ਹੈ ਕਿ ਸੜਕ ਬਣਾਈ ਹੀ ਕੋ ਨਹੀਂ ਕੋਈ ਪਹਿਲਾਂ ਸਰਕਾਰਾਂ ਮਾੜਾ ਮੋਟਾ ਕਰ ਜਾਂਦੀਆਂ ਹਨ ਇਹਨਾਂ ਦਾ ਰਕਾਰਡ ਇਹ ਜ਼ਰੂਰ ਰਹੇਗਾ ਵੀ ਇੱਕ ਵੀ ਨਹੀਂ ਬਣਾਈ ਜਾਂਦੀ ਤਾਂ ਕਿੰਨਾ ਨੇ ਇੱਕ ਸਾੜ ਰਹਿ ਗਿਆ ਇੱਕ ਸਾਲ ਦੇ ਵਿੱਚ ਕੀ ਕਰਨਗੇ ਇੱਕੋ ਸਾਲ ਰਹਿ ਗਿਆ ਇਹਨਾਂ ਦਾ ਤੇ ਕਿੰਨੀਆਂ ਕੋ ਬਣਾਣ ਕੇ ਸੜਕਾਂ ਅਜੇ ਤੱਕ ਕੁਝ ਨਹੀਂ ਹੋਇਆ ਉਹ ਕਹਿੰਦੇ ਕਿ ਕੈਨੇਡਾ ਅਮਰੀਕਾ ਤੋਂ ਵੀ ਆਪ ਕੁਝ ਪਲੇ ਗੋਡਵੇ ਨੇ ਤੇ ਮੁਝਾ ਉਹ ਤਾਂ ਬਹੁਤ ਕੁਝ ਕਹਿ ਰਹੇ ਹਨ ਸਾਡੇ ਸੀਐਮ ਸਾਹਿਬ ਤਾਂ ਸਰਕਾਰ ਜੋੜੇ ਪਰ ਕਰਦੇ ਕੱਖ ਨਹੀਂ ਨੇ ਇਹਦਾ ਗੱਲਾਂ ਦਾ ਕੜਾ ਬਣਾ ਬਣਾ ਕੇ ਸਿੱਟੀ ਲੱਗੇ ਜਾਂਦੇ ਨੇ ਵੀ ਚੱਕ ਲੋ ਜਿੰਨਾ ਟੱਕਿਆ ਜਾਂਦਾ ਥੋਟ ਉਹ ਤਾਂ ਇਹ ਵੀ ਗੱਲ ਕਹਿੰਦੇ ਸੀ ਕਿ ਅਮਰੀਕਾ ਤੋਂ ਕੈਨੇਡਾ ਤੋਂ ਲੋਕ ਇੱਥੇ ਸਿੱਖਣ ਆਉਣ ਕਰ ਗਏ ਕੰਮ ਇੱਥੇ ਕਰਨ ਵਾਸਤੇ ਆਉਣ ਕਰਨਗੇ ਸਾਡੇ ਕੋਲ ਇਹ ਸੁਣੀਆ ਨਾ ਤੁਸੀਂ ਆਪ ਉਹਨਾਂ ਦੀਆਂ ਬੇਟਾਂ ਕੀਤੀਆਂ ਪਰ ਕਿੰਨੇ ਕੋ ਆ ਗਏ ਇੱਥੇ ਲੋਕ ਜਿਹੜੇ ਨੇ ੱੱਕੇ ਹੀ ਖਾਂਦੇ ਫਿਰਦੇ ਆ ਖੱਜਲ ਹੋ ਰਹੇ ਨੇ ਤੇ 1,24,700 ਰੁਪਏ ਕਰਦਾ ਉਹਦੇ ਸਰਪੇ ਚੜਿਆ ਹੋਇਆ ਅਸੀਂ 2021 ਚ ਮਤਾਂ ਚੁੱਕਿਆ ਸੀਗਾ ਮੈਂ ਤੇ ਸਾਡੇ ਲੀਗਲ ਐਡਵਾਈਜ਼ਰ ਨੇ ਮੁੰਡੇ ਪ੍ਰਭਜੀਤ ਉਹਦੇ ਵਿੱਚ ਹੀ ਚੁੱਕਿਆ ਸੀਗਾ ਬਈ ਉਸ ਟਾਮ 1 ਲੱਖ ਜੰਮਨਸਾਰ ਬੱਚੇ ਦੇ ਸਿਰ ਤੇ ਕਰਜ਼ਾ ਹੁੰਦਾ ਸੀ ਉਸ ਤੋਂ ਬਾਅਦ ਇਹਨਾਂ ਦੀ ਸਰਕਾਰ ਆ ਗਈ ਬਾਈ ਦੇ ਵਿੱਚ ਇਹਨਾਂ ਨੇ ਇਹ ਗੱਲ ਕਹੀ ਸੀ ਕਿ ਅਸੀਂ ਕਰਜ਼ਾ ਮੁਕਤ ਕਰ ਦੇਵਾਂਗੇ ਤੇ ਅੱਜ ਤੁਹਾਡੇ ਕਹਿਣ ਅਨੁਸਾਰ 124700 ਕੁਸ਼ ਭਈ ਜੰਮਣਾ ਵਾਲੇ ਬੱਚੇ ਪਿਆਰੇ ਨੇ ਜਾਂ ਜਿੰਨੇ ਅਜੇ ਜੰਮਣਾ ਹੈ ਉਹਦੇ ਉੱਤੇ ਵੀ ਕਰਜ਼ਾ ਇੰਨਾ ਤੁਸੀਂ ਵੇਖੋ ਵੀ ਕਿੰਨਾ ਪੰਜਾਬ ਨੂੰ ਇਹਨਾਂ ਨੇ ਕਰਜ਼ਾਈ ਕਰਕੇ ਰੱਖ ਦਿੱਤਾ ਜਿਹੜੇ ਕਹਿੰਦੇ ਹਨ ਕਿ ਪੰਜਾਬ ਦੇ ਉੱਤੇ ਕਰਜ਼ਾ ਚੜਿਆ ਨਹੀਂ ਰਣਦੇ ਨਾ ਅਸੀਂ ਲਾਵਾਂਗੇ ਅਸੀਂ ਸਿਕਿਉਰਟੀਆਂ ਨਹੀਂ ਲੈਣੀਆਂ ਅਸੀਂ ਕੋਠੀਆਂ ਨਹੀਂ ਲੈਣੀਆਂ ਅਸੀਂ ਖਰਚਾ ਨਹੀਂ ਪੰਜਾਬ ਦਾ ਹੋਣ ਦੇਣਾ ਮੇਰੇ ਖਿਆਲ ਦੇ ਮਤਲਬਕ ਸਭ ਤੋਂ ਵੱਧ ਕਰਜ਼ਾਈ ਇਹ ਸਰਕਾਰ ਨੇ ਪੰਜਾਬ ਨੂੰ ਚੜੀਕੁੱਟਾ ਤੁਲੂ ਇੱਕ ਕਲੀਫਾ ਹੋਪ ਹੋਈ ਦਿੱਤੇ ਪਰ ਕੀ ਬਾਕੀ ਹੈ ਚਲੋ ਸਾਰੀਆਂ ਗੱਲ ਪਾਣੀ ਆਪਣਾ ਸਾਡੇ ਮਨ ਦੀ ਆਵਾਜ਼ ਆਏ ਵੀ ਜੇਕਰ ਪੰਜਾਬ ਨੂੰ ਬਚਾਉਣਾ ਚਾਹੁੰਦੇ ਹੋ ਤਾਂ ਫਿਰ ਇਹਨਾਂ ਲੋਕਾਂ ਨੂੰ ਸਵਾਲ ਜ਼ਰੂਰ ਕਰੋ ਹੋ ਸਕਦਾ ਹੈ ਜੇ ਤੁਸੀਂ ਡਟ ਕੇ ਸਾਰੇ ਪੰਜਾਬ ਦੇ ਵਿੱਚ ਇਹਨਾਂ ਨੂੰ ਲੋਕ ਸਵਾਲ ਕਰਨ ਲੱਗ ਜਾਣ ਤੇ ਆਉਣ ਵਾਲੇ ਸਮੇਂ 'ਚ 27 ਵਾਲੀ ਸਰਕਾਰ ਹੈ ਜਿਹੜੀ ਉਹ ਸ਼ਾਇਦ ਕੁਝ ਨਾ ਕੁਝ ਕਰਨ ਲੱਗ ਜਾਵੇ ਜਿਹੜੀ ਵੀ ਬਣੇ ਉਹ ਸ਼ਾਇਦ ਇਹਨਾਂ ਇਸ ਮਸਲੇ 'ਤੇ ਲੋਕ ਵੇਖ ਕੇ ਕਰਨ ਲੱਗ ਜਾਵੇ ਵੀ ਲੋਕ ਪਿੰਡਾਂ 'ਚ ਬਣਦੀ ਤੇ ਦਿੰਦੇ ਇਹ ਕੰਮ ਕੋਈ ਨਾ ਕੋਈ ਲੋਕਾਂ ਦਾ ਕਰਨਾ ਪਵੇ ਅਸੀਂ ਤਾਂ ਲੋਕਾਂ ਨੂੰ ਅਪੀਲ ਕਰਾਂਗੇ ਵੀ ਅਪੀਲ ਕਰਨਾ ਵੀ ਤੁਸੀਂ ਸੋਚੋ ਸਮਝੋ ਇਹਨਾਂ ਲੋਕਾਂ ਨੂੰ ਇੱਕ ਲਟੇਰੇ ਬਣ ਚੁੱਕੇ ਨੇ ਕੋਈ ਰਾਜਨੀਤਕ ਕਾਲ ਹੀ ਰਹਿ ਗਈ ਦੁਕਾਨਾਂ ਵੜ ਗਈਆਂ ਹੁਣ ਸਾਡੇ ਹਲਕੇ ਦਾ ਲਾਲੂ ਤੁਸੀਂ ਸਾਡੇ ਹਲਕੇ ਦੇ ਵਿੱਚੋਂ ਹਰਮਿਤ ਐਮਐਲਏ ਬਣਿਆ ਤੇ ਉਹ ਛੱਡ ਕੇ ਭੱਜ ਕੇ ਹਲਕੇ ਨੂੰ ਸੁਣਨਾ ਛੱਡ ਕੇ ਭੱਜ ਗਿਆ ਕੀ ਲੋੜ ਆ ਲੋਕਾਂ ਨੂੰ ਚੁੰਨਦੀ ਫਿਰ ਜਿਹੜਾ ਨੇ ਛੱਡ ਗਈ ਭੱਜੜ ਇੱਥੇ ਸਾਹਮਣਾ ਕਰਨਾ ਚਾਹੀਦਾ ਕਰੋੜਾਂ ਦਾ ਕਈਆਂ ਦੇ ਉੱਤੇ ਪਰਚੇ ਹੋਏ ਨੇ ਐਮਐਲਏਾਂ ਦੇ ਸਜ਼ਾ ਵੀ ਹੋ ਗਈ ਮੇਰੇ ਖਿਆਲ ਇੱਕ ਕਰੋੜ ਨੂੰ ਹਣਾ ਇੱਥੇ ਮੇਰੇ ਖਿਆਲ ਦੇ ਮੁਤਾਬਕ ਉਹਨਾਂ ਨੂੰ ਵੀ ਸਾਹਮਣਾ ਕਰਨਾ ਚਾਹੀਦਾ 1 ਕਰੋੜ ਦਾ ਲੋਕਾਂ ਨੂੰ ਸੁਣਨੇ ਛੱਡ ਕੇ ਨੈਸੀ ਭੱਜਣਾ ਚਾਹੀਦਾ ਜਾਂ ਫਿਰ ਤਈ ਦੇ ਵਿੱਚ ਜਦੋਂ ਵੱਡੇ ਘਾੜ ਆਏ ਨੇ ਸਾਰਾ ਪੰਜਾਬ ਡੁੱਬ ਗਿਆ ਜਾਂ ਫਿਰ ਉਦੋਂ ਕਰ ਦੇਣਾ ਚਾਹੀਦਾ ਸੀ ਫਿਰ ਲੋਕ ਇਹ ਗੱਲ ਕਹਿੰਦੇ ਹੁਣ ਲੋਕਾਂ ਦੀ ਜਿਹੜੀ ਖੁੰਡ ਚਰਚਾ ਕੁਝ ਹੋਰ ਤਰ੍ਹਾਂ ਦੀ ਏ ਲੋਕ ਕਹਿੰਦੇ ਨੇ ਸ਼ਾਇਦ ਕਿਤੇ ਕ੍ਰਿਸ਼ਨ ਕੁਮਾਰ ਨੇ ਮਾਈਨਿੰਗ ਦੀ ਚੋਰੀ ਦਾ ਨਹੀਂ ਡੈਟ ਕੀਤੀ ਉਹਤੇ ਇਲਜ਼ਾਮ ਲੱਗਾ ਇਹੋ ਜਿਹਾ ਅਗਲਾੜ ਅਸੀਂ ਤਾਂ 23 ਵਾਲਾ ਜਿਹੜਾ ਕ੍ਰਿਸ਼ਨ ਕੁਮਾਰ ਸੀ ਜਾਂ ਇਹਦੀ ਜਗ੍ਹਾ ਤੇ ਕੋਈ ਹੋਰ ਅਫਸਰ ਸੀ ਉਹਦੇ ਤੇ ਵੀ ਕਾਨੂੰਨੀ ਕਾਰਵਾਈ ਹੋਣੀ ਏ ਤੇ ਜਿਹੜੇ ਹੁਣ ਆੜ ਆਏ ਨੇ ਜਿਹਦੀ ਗਲਤੀ ਦੇ ਨਾਲ ਕ੍ਰਿਸ਼ਨ ਕੁਮਾਰ ਦੀ ਨਾਲ ਹੁਣ ਤੱਕ ਕ੍ਰਿਸ਼ਨ ਕੁਮਾਰ ਤੇ ਕਾਰਵਾਈ ਹੋਣੀ ਚਾਹੀਦੀ ਜਿਹੜੇ ਲਲਵੀ ਹੋਈ ਏ ਪਰ ਉਹ ਸਮਾਂ ਲੰਘਾ ਕੇ ਹੀ ਉਹਨਾਂ ਨੇ ਗੱਲ ਚੁੱਕੀ ਏ ਲੋਕ ਕਈ ਤਰ੍ਹਾਂ ਦੀ ਗੱਲਾਂ ਕਰ ਪਰ ਅਸੀਂ ਰਾਜਨੀਤਿਕ ਤੌਰ ਤੇ ਲੈ ਕੇ ਵਿੱਚੋਂ ਦੇਖਦੇ ਜਿਵੇਂ ਦੇਖਿਆ ਜਾਵੇ ਵੇਖੋ ਬਹੁਤ ਗਲਤ ਹੈ ਪਹਿਲੀ ਤਾਂ ਗੱਲ ਹੋ ਇੱਕ ਆ ਕਿ ਜਿਹੜਾ ਇਨਸਾਨ ਆ ਉਹ ਲੇਡੀ ਤੇ ਪਰਚਾ ਨਾ ਕਰੇ ਤੇ ਨਾ ਕਰਾਵੇ ਸਭ ਤੋਂ ਵੱਡੀ ਗੱਲ ਜਿਹੜੀ ਪੰਜਾਬ ਹੋਵੇ ਚਾਹ ਬਾਹਰਲੀ ਸਟੇਟ ਕੋਈ ਹੋਵੇ ਧੀਆਂ ਪੈਣਾ ਆਪਣੀਆਂ ਸਾਂਝੀਆਂ ਨੇ ਸਭ ਦੀਆਂ ਤੇ ਉਹਦੇ ਉੱਤੇ ਇਹਨਾਂ ਨੇ ਨਜਾਇਜ਼ ਪਰਚਾ ਕੀਤਾ ਪਰ ਨਜਾਇਜ਼ ਪਰਚਾ ਕੀਤਾ ਤੇ ਹਾਈ ਕੋਰਟ ਵੱਲੋਂ ਇਹਨਾਂ ਦੇ ਮੂੰਹ ਤੇ ਬਹੁਤ ਵੱਡੀ ਚਪੇੜ ਵੱਜੀ ਹੈ ਜਿਹੜੀ ਮੇਰੇ ਖਿਆਲੋਂ ਦਾਗ ਕਦੀ ਵੀ ਨਹੀਂ ਲੜਾ ਇਹਦਾ ਅੱਜ ਅਸੀਂ ਤੁਹਾਨੂੰ ਸਾਰਿਆਂ ਨੂੰ মিডিਆ ਕਰਮੀਆਂ ਨੂੰ ਤੁਹਾਨੂੰ ਤਕਲੀਫ ਦਿੱਤੀ ਹੈ ਉਹਦਾ ਕਾਰਨ ਇਹ ਆ ਕਿ ਬਲੌਗ ਸਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਆ ਗਈ ਸ਼ੁਰੂ ਹੋ ਗਈ ਹੈ ਤੇ ਅੱਗੇ 27 ਵੀ ਨੇੜੇ ਆ ਰਹੀ ਹੈ ਤੇ ਇਹਦੇ ਵਿੱਚ ਅਸੀਂ ਸਾਰੀਆਂ ਪਾਰਟੀਆਂ ਜਿਹੜੀਆਂ ਖਾਸ ਕਰਕੇ ਰੂਲਿੰਗ ਪਾਰਟੀ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਤੇ ਬਾਕੀ ਦੂਜੀਆਂ ਪਾਰਟੀਆਂ ਸਾਰੀਆਂ ਦਾ ਵਿਸ਼ੇਸ਼ ਕੱਲ੍ਹ ਚ ਵਿਰੋਧ ਕਰਦੇ ਆ ਵੀ ਤੁਸੀਂ ਪਿੰਡਾਂ ਵਿੱਚ ਜਾਓਗੇ ਵੋਟਾਂ ਮੰਗਣ ਵਾਸਤੇ ਲੋਕਾਂ ਨੇ ਤੁਹਾਨੂੰ ਪਿੰਡਾਂ ਦੇ ਵਿੱਚ ਸਵਾਲ ਕਰਨੇ ਨੇ ਵੀ ਤੁਸੀਂ ਕਿੱਟਾ ਹੁਣ ਤੱਕ ਕੀ ਆ ਨਾ ਤਾਂ ਕੇਂਦਰ ਸਰਕਾਰ ਨੇ ਅਜੇ ਤੱਕ ਕੁਝ ਕੀਤਾ ਜੇ ਕਾਨੂੰਨ ਲੈ ਕੇ ਆਏ ਕਾਲੇ ਕਾਨੂੰਨ ਤੇ ਉਹ ਵਾਪਸ ਕਰਾਏ ਸਵਾ ਸਾਲ ਬੈਠ ਕੇ ਉੱਤੇ ਹੁਣ ਉਹ ਬਿੱਲ ਲੈ ਕੇ ਆ ਰਹੇ ਨੇ ਬਿਜਲੀ ਵਾਲਾ ਸੋਧ ਬਿੱਲ ਜਿਹੜਾ ਸਾਡੇ ਨਾਲ ਉਹਨਾਂ ਨੇ ਵਾਅਦਾ ਕੀਤਾ ਸੀ 2020 ਦੇ ਵਿੱਚ ਹੁਣ ਅ ਅਜਜ ਤੋਂ ਜਿਹੜਾ ਸੈਸ਼ਨ ਹੀ ਸ਼ੁਰੂ ਹੋਇਆ ਹੈ ਉਹਦੇ ਵਿੱਚੋਂ ਲੈ ਕੇ ਆ ਰਹੇ ਨੇ ਦੋ ਬਿੱਲ ਹੋਰ ਜਿਨ੍ਹਾਂ ਦਾ ਅਸੀਂ ਵਿਰੋਧ ਕਰਦੇ ਆ ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਆ ਵੀ ਤੁਸੀਂ ਪਿੰਡਾਂ ਵਿੱਚ ਕਿਵੇਂ ਵੜੋਗੇ ਲੋਕ ਤੁਹਾਡੇ ਲੀੜੇ ਪਾੜ ਦੇਗੇ ਜਦੋਂ ਪਿੰਡਾਂ ਵਿੱਚ ਜਾਓਗੇ ਬਾਕੀ ਰਹਿ ਗਈ ਗੱਲ ਪੰਜਾਬ ਸਰਕਾਰ ਦੀ ਪੰਜਾਬ ਸਰਕਾਰ ਦੇ 4 ਸਾਲ ਪੂਰੇ ਹੋ ਗਏ ਚਾਰਾਂ ਸਾਲਾਂ ਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਵੀ ਵਾਅਦਾ ਨਹੀਂ ਕੀਤਾ ਸੜਕਾਂ ਦਾ ਦੇਖੋ ਕੀ ਹਾਲ ਹੋ ਗਿਆ ਹਜ਼ਾਰ-ਹਜ਼ਾਰ ਨਹੀਂ ਕਿਸੇ ਨੂੰ ਦਿੱਤਾ ਸਾਰੇ ਉਹਦੇ ਸਾਰੇ ਜਿਹੜੇ ਇਹਨਾਂ ਦੇ ਵਾਅਦੇ ਸੀ ਉਹ ਖਤਮ ਹੋਏ ਪੈਣੇ ਕਿਸੇ ਨਾਲ ਇੱਕ ਵਾਅਦਾ ਨਹੀਂ ਕੀਤਾ ਇਹਨਾਂ ਨੇ ਪੂਰਾ ਇਸ ਕਰਕੇ ਅਸੀਂ ਇਹ ਗੱਲ ਕਹਿੰਦੇ ਆਂ ਔਰ ਪਬਲਿਕ ਨੂੰ ਵੀ ਇਹ ਗੱਲ ਕਹਿੰਦੇ ਆਂ ਜੇਕਰ 27 ਦੇ ਵਿੱਚ ਸਹੀ ਢੰਗ ਨਾਲ ਸਰਕਾਰ ਚੁਣੀ ਚਾਹੁੰਦੇ ਜੇਕਰ ਲੋਕਾਂ ਦੇ ਭਲੇ ਵਾਲੀ ਤਾਂ ਇਹਨਾਂ ਨੂੰ ਸਵਾਲ ਕਰੋ ਸਵਾਲ ਕਰੋ ਰੋਕ ਕੇ ਵੀ ਅੱਗੇ ਤੁਸੀਂ ਕੀਤਾ ਕੱਖਣੀ ਹੁਣ ਕਿਹੜੇ ਮੂੰਹ ਦੇ ਨਾਲ ਪਿੰਡਾਂ ਦੇ ਵਿੱਚ ਆਇਓ ਸਾਰੀਆਂ ਪਾਰਟੀਆਂ ਨੂੰ ਕਹਿੰਦੇ ਆ ਕਿ ਠੋਕ ਕੇ ਸਵਾਲ ਕਰੋ ਚਾਹੇ ਕਾਂਗਰਸ ਹੋਵੇ ਚਾਹੇ ਕਾਲੀ ਦਾਲ ਹੋਵੇ ਅੱਜ ਬੇਸ਼ੱਕ ਉਹ ਸੱਤਾ ਵਿੱਚ ਨਹੀਂ ਪਰ ਉਹ ਸੱਤਾ ਹੰਢਾ ਕੇ ਉਹ ਵੀ ਗਏ ਨੇ ਕੀਤਾ ਉਹਨਾਂ ਨੇ ਵੀ ਕੱਖਣੀ ਪਰ ਸਭ ਤੋਂ ਵੱਡਾ ਸਵਾਲ ਜਿਹੜਾ ਉਹ ਅੱਜ ਕਾਂਗਰਸ ਤੇ ਆਪਣਾ ਨਾ ਭਾਜਪਾ ਇਹ ਝਾੜੂ ਵਾਲੇ ਜਿਹੜੇ ਦੋਵੇਂ ਹਿਸਾ ਰਾਜ ਕਰ ਰਹੇ ਨੇ ਇਹ ਪੰਜਾਬ 'ਚ ਕਰ ਰਹੇ ਆ ਉਹ ਕੇਂਦਰ ਤੇ ਕਰਦੇ ਨੇ ਇਹਨਾਂ ਨੂੰ ਅਸੀਂ ਇੱਕ ਸਵਾਲ ਕਰਨਾ ਚਾਹੁੰਦੇ ਆ ਵੀ ਕਿਹੜੇ ਹਸਾਬ ਨਾਲ ਤੁਸੀਂ ਪਿੰਡਾਂ ਜਾਓਗੇ ਪਿੰਡਾਂ ਦੇ ਲੋਕਾਂ ਨੇ ਤੁਹਾਨੂੰ ਵੜਨ ਦੀ ਤਾਂ ਹਕੀਕਤਾਂ ਕੱਖ ਵੀ ਨਹੀਂ ਕੋਈ ਜਥੇਬੰਦੀ ਆਪਣੇ ਤੌਰ ਦੇ ਉੱਪਰ ਤ੍ਰਿਸ਼ਟੀ ਦਾ ਵਿਰੋਧ ਦਾ ਐਲਾਨ ਕਰ ਰਹੀ ਹੈ ਜਾਂ ਕੁਝ ਹੋਰ ਵੇਖੋ ਭਾਰਤੀ ਕਿਸਾਨ ਯੂਨੀਅਨ ਦੀ ਸ਼ਾਦੀ ਪਰ ਵੱਲੋਂ ਅਸੀਂ ਇੱਕ ਚੁੱਕਾ ਬੀੜਾ ਵੀ ਲੋਕਾਂ ਨੂੰ ਅਵੇਲ ਕਰ ਰਹੇ ਆ ਡੱਟ ਕੇ ਪਿੰਡਾਂ ਦੇ ਵਿੱਚ ਲਾ ਕੇ ਵੀ ਅਸੀਂ ਕਹਿ ਰਹੇ ਆ ਵੀ ਜਦੋਂ ਆਉਂਦੇ ਨੇ ਉਦੋਂ ਹੀ ਇਹਨਾਂ ਨੂੰ ਡੱਟ ਕੇ ਸਵਾਲ ਕਰੋ ਹੁਣ ਮੈਂ ਤੁਹਾਨੂੰ ਇੱਕ ਮਿਸਾਲ ਦੇ ਤੌਰ ਤੇ ਕੱਸ ਦੇਣਾ ਦੱਸ ਦੇਣਾ ਜਿਵੇਂ ਆਪਣੇ ਪਟਿਆਲੇ ਜ਼ਿਲ੍ਹੇ ਦੇ ਵਿੱਚੋਂ ਡਾਕਟਰ ਬਲਵੀਰ ਜੀ ਸਿਹਤ ਮੰਤਰੀ ਇਹਨਾਂ ਕੋਲ ਸਿਹਤ ਮੰਤਰੀ ਦੇ ਇਹ ਹਸਪਤਾਲਾਂ ਦੇ ਵਿੱਚ ਵੇਖੋ ਕੀ ਆੜਿਆ ਕਿਵੇਂ ਜਾਣ ਕੇ ਕੱਲ ਨੂੰ ਦਿਹਾਤੀ ਦੇ ਵਿੱਚ ਮੋਟਾ ਮੰਗਣਾ ਬਲ ਆਪਣਾ ਗੁਰਮੀਤ ਸਿੰਘ ਜੀ ਖੁੱਡੀਆਂ ਸਾਹਿਬ ਐਗਰੀਕਲਚਰ ਮਿਨਿਸਟਰ ਨੇ ਸਾਨੂੰ ਗੁੱਸਾ ਆਉਦਾ ਇਹਨਾਂ ਉੱਤੇ ਜਦੋਂ ਗੜਾ ਪੈ ਗਿਆ ਹੜ ਆ ਗਏ ਫੰਗਸ ਪੈ ਗਈ ਸਬਜ਼ੀ ਸਨੌਰਤਾ ਏਰੀਆ ਸਾਰਾ ਸਬਜ਼ੀ ਵਾਲਾ ਫੰਗਸ ਭੈ ਕੀ ਅਸੀਂ ਇਹਨਾਂ ਦੇ ਕੋਲ ਜਿਹੜੇ ਕੱਟ-ਕੱਟ ਕੇ ਹੰਗੇ ਪਰ ਕਿਸੇ ਨੇ ਕੋਈ ਵੀ ਗੱਲ ਨਹੀਂ ਸੁਣੀ ਕਦੀ ਡੀਸੀ ਨੂੰ ਫੋਨ ਕਰਦੇ ਹੋ ਕਦੀ ਦੂਜੇ ਨੂੰ ਕਰਦੇ ਹੋ ਤੇਜੇ ਇਸ ਤਰ੍ਹਾਂ ਦੇ ਕੰਮ ਨੇ ਲੋਕ ਇਹਨਾਂ ਕੰਮਾਂ ਕਰਕੇ ਇਨਾਂ ਤੋਂ ਦੁਖੀ ਹੋਏ ਪਏ ਨੇ ਉਹ ਇਹਨਾਂ ਨੂੰ ਸਵਾਲ ਕਰਨਗੇ ਤੇ ਆਪਣੇ ਪਟਿਆਲੇ ਦੇ ਵਿੱਚ ਦੋ ਆਗੂ ਭਾਜਪਾ ਵਾਲੇ ਬੜੇ ਸਰਗਰਮ ਹੋਏ ਪਿਆ ਮਹਾਰਾਣੀ ਪ੍ਰਨੀਤ ਕੌਰ ਦੀ ਬੇਟੀ ਹੈ ਬੀਬਾ ਜੈਂਦਰ ਸ਼ਾਹਰੀ ਤੋਂ ਤੇ ਕਰਨ ਗੌੜਾ ਪਟਿਆਲਾ 2 ਤੋਂ ਬਹੁਤ ਵੱਡੇ ਪੱਦਰ ਤੇ ਭੱਜੇ ਫਿਰਦੇ ਨੇ ਮੈਂ ਉਹਨਾਂ ਨੂੰ ਵੀ ਪੁੱਛਣਾ ਚਾਹਣਾ ਵੀ ਕਿਹੜੇ ਹਿਸਾਬ ਨਾਲ ਲਾਗੇ ਤੁਸੀਂ ਵੋਟਾਂ ਬੰਗੋਗੇ ਭਾਜਪਾ ਵਾਸਤੇ ਜਦੋਂ ਤੁਸੀਂ ਭਾਜਪਾ ਵਾਸਤੇ ਵੋਟਾਂ ਮੰਗੀਆਂ ਲੋਕਾਂ ਨੇ ਤੁਹਾਨੂੰ ਉਹਦੇ ਸਵਾਲ ਕਰਨ ਨੇ ਵੀ ਭਾਜਪਾ ਨੇ ਤਾਂ ਸਾਨੂੰ ਇੰਨਾ ਇੰਨੀ ਦੇ ਰੋਤੇ ਬਿਠਾਈ ਰੱਖਿਆ ਸਵਾ ਸਾਲ ਪੂਰਾ ਬੈ ਕੇ ਲੋਕਾਂ ਨੇ ਇਹਨਾਂ ਤੋਂ ਕਾਨੂੰਨ ਵਾਪਸ ਕਰਾਇਆ ਸੀ ਹੁਣ ਫੇਰ ਕਾਨੂੰਨ ਲੈ ਕੇ ਆ ਰਹੇ ਨੇ ਜ਼ਬਰਦਸਤੀ ਮੈਂ ਤਾਂ ਲੋਕਾਂ ਦੇ ਉੱਤੇ ਥੋਪਣਾ ਚਾਹੁੰਦੇ ਆ ਇਸ ਕਰਕੇ ਹੀ ਵਿਰੋਧ ਕਰਨੇ ਆ ਇਹਨਾਂ ਦਾ ਕਿ ਲੋਕਾਂ ਨੂੰ ਬਾਈਕਾਟ ਕਰਨਾ ਚਾਹੀਦਾ ਹੈ ਇਹਨਾਂ ਨੂੰ ਵੋਟਾਂ ਮੰਗਣ ਵਾਸਤੇ ਜਾਣ ਤੇ ਖਿਲਾੜ ਕੇ ਠੋਕ ਠੋਕ ਇਹਨਾਂ ਨੂੰ ਸਵਾਲ ਕਰਨੇ ਚਾਹੀਦੇ ਨੇ ਭਗਵੰਤ ਮਾਨ ਖੁਦ ਆਪ ਆਪ ਕਹਿੰਦਾ ਰਹੇ ਜਦੋਂ ਲੀਡਰ ਆਉਂਦੇ ਨੇ ਪਿੰਡਾਂ ਸਵਾਲ ਕਰਿਆ ਕਰੋ ਤੇ ਹੁਣ ਅਸੀਂ ਕਈ ਵੀਡੀਓ ਵੇਖੀਆਂ ਨੇ ਉਹਦੀਆਂ ਜਿਹੜਾ ਉਹ ਸਵਾਲਾਂ ਦੇ ਜਵਾਬ ਦੇਣ ਤੋਂ ਤੁਹਾਡੇ ਵੀਡੀਓ ਵਾਲਿਆਂ ਦੇ ਉਹ ਲੁੱਕ ਕੇ ਭੱਜ ਜਾਂਦੇ ਨੇ ਕਿਵੇਂ ਭੱਜਣਗੇ ਪਬਲਿਕ ਦੇ ਵਿੱਚੋਂ ਇਹ ਸਾਡਾ ਅੱਜ ਦਾ ਜਿਹੜਾ ਪ੍ਰੋਗਰਾਮ ਸੀ ਕਿ ਐਸਕਮ ਤੇ ਆਖੋ ਕਿ ਇਹ ਐਲਾਨ ਹੈ ਕਿ ਫਰੀਜ ਤੇ ਬੰਦੀ ਦਾ ਹੈ ਜਾਂ ਐਸਕਮ ਦਾ ਵੀ ਇਹੋ ਜਿਹਾ ਕੋਈ ਵਿਚਾਰ ਹੈਗਾ ਜਾਂ ਆਉਣ ਵਾਲੇ ਟਾਈਮ ਕਾਰ ਉਹ ਕਰਦਾ ਨਹੀਂ ਐਸਕੇਮ ਦਾ ਕੋਈ ਵਿਚਾਰ ਨਹੀਂ ਐ ਅਸੀਂ ਆਪਣੇ ਵੱਲੋਂ ਕਰ ਰਹੇ ਆ ਐਸਕੇਮ ਵਾਲੇ ਜਿਹੜੇ ਪ੍ਰੋਗਰਾਮ ਨੇ ਜਿਹੜੇ ਕੇਂਦਰ ਸਰਕਾਰ ਬਿੱਲ ਲੈ ਕੇ ਆ ਰਹੀ ਏ ਉਹਦੇ ਉੱਤੇ ਅਸੀਂ 8 ਤਰੀਕ ਨੂੰ ਸਾਰੇ ਪੰਜਾਬ ਦੇ ਵਿੱਚ ਹੀ ਵੱਡੇ ਪੱਦਰਤੇ ਉਰਦ ਤਿੰਨ ਘਟਦੇ ਜਿਹੜੇ ਪ੍ਰੋਗਰਾਮ ਨੇ ਧਰਨੇ ਦੇ ਰਹੇ ਆ ਉਹਨਾਂ ਦੇ ਮੰਗ ਪੱਤਰ ਦਿੱਤੇ ਜਾਣਗੇ ਵੀ ਆ ਕਾਨੂੰਨ ਜਿਹੜੇ ਨੇ ਵਾਪਸ ਕਰੋ 26 ਨਵੰਬਰ ਨੂੰ ਅਸੀਂ ਚੰਡੀਗੜ੍ਹ ਦੇ ਵਿੱਚ ਬਹੁਤ ਵੱਡੀ ਰੈਲੀ ਕਰਕੇ ਸਰਕਾਰ ਨੂੰ ਕਹਿ ਕੇ ਆਇਆ ਕਿ ਜਿਹੜਾ ਬਿੱਲ ਕੇਂਦਰ ਸਰਕਾਰ ਲੈ ਕੇ ਆ ਰਹੀ ਏ ਬਿਜਲੀ ਵਾਲਾ ਉਹਨੂੰ ਤੁਸੀਂ ਅਸੈਂਬਲੀ ਦੇ ਵਿੱਚ ਉਹਦਾ ਵਿਰੋਧ ਕਰੋ ਔਰ ਲਿਖ ਕੇ ਭੇਜੋ ਕਿ ਇਸ ਇਹ ਤੇ ਪਾਸ ਨਹੀਂ ਹੋਣ ਦੇਵਾਂਗੇ ਅਸੀਂ ਪੰਜਾਬ ਵਿੱਚ ਲਾਗੂ ਨਹੀਂ ਹੋਣ ਦਵਾਂਗੇ ਪਰ ਪੰਜਾਬ ਸਰਕਾਰ ਵੀ ਸਾਨੂੰ ਲੱਗਦੀ ਹੈ ਕਿ ਕੇਂਦਰ ਸਰਕਾਰ ਦੇ ਨਾਲ ਰਲਈ ਹੋਈ ਹੈ 8 ਨਵੰਬਰ ਤੱਕ ਦਾ ਟਾਈਮ ਸੀਗਾ ਪਹਿਲਾਂ 8 ਨਵੰਬਰ ਤੋਂ ਬਾਅਦ ਹੁਣ ਉਹਨਾਂ ਨੇ 30 ਨਵੰਬਰ ਤੱਕ ਦਾ ਟਾਈਮ ਸਰਕਾਰ ਕੇਂਦਰ ਸਰਕਾਰ ਨੇ ਇਹਨਾਂ ਨੂੰ ਦਿੱਤਾ ਵੀ ਜਵਾਬ ਦੇ ਉੱਤੇ ਕੀ ਹੋਣਾ ਚਾਹੀਦਾ ਪਰ ਪੰਜਾਬ ਸਰਕਾਰ ਜਿਹੜੀ ਹੈ ਬਿਲਕੁਲ ਚੁੱਪ ਬੈਠੀ ਹੈ ਅਸੀਂ ਪੰਜਾਬ ਸਰਕਾਰ ਨੂੰ ਕਹਿੰਦੇ ਆ ਵੀ ਲੋਕਾਂ ਨਾਲ ਖੜੋ ਜੇ ਲੋਕਾਂ ਨਾਲ ਖੜੋਗੇ ਲੋਕ ਤੁਹਾਡੇ ਨਾਲ ਤਾਂ ਖੜਦੇ ਅਗਰ ਜੇ ਤੁਸੀਂ ਇਸ ਬਿੱਲ ਦਾ ਵਿਰੋਧ ਨਾ ਕੀਤਾ ਲੋਕਾਂ ਨੇ ਤੁਹਾਨੂੰ ਪਿੱਛੇ ਬਿਲਕੁਲ ਨਹੀਂ ਬਣਿਆ ਉਦੋਂ ਨਾਲ ਕੱਟ ਰਿਹਾ ਹੈ ਕਿ ਬਹੁਤ ਆਇਆ ਸੀ ਕਾਕਲਾ ਹੋ ਗਿਆ ਸੀ ਤੇ ਫਿੱਟ ਕੀਤੀ ਗਈ ਸੀ ਪਹਿਲਾਂ ਵੀ ਲੱਗਿਆ ਕੋਈ ਨਹੀਂ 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 ਉਹ ਉਹ ਪੋਸਟਰ ਲਾਉਣ ਵਾਸਤੇ ਜੇ ਕੋਈ ਵਿਚਾਰ ਨਹੀਂ ਹੋਇਆ ਅਸੀਂ ਪਿੰਡਾਂ ਵਿੱਚ ਫਿਰ ਕੇ ਗਰੁੱਪ ਬਣਾ ਕੇ ਛੋਟੇ ਛੋਟੇ ਅਸੀਂ ਤੁਹਾਨੂੰ ਵੀ ਬੁਲਾਵਾਂਗੇ ਉੱਥੇ ਹੀ ਜਰੂਰ ਇਹ ਗੱਲਬਾਤ ਕਰਾਂਗੇ ਤੁਹਾਡੇ ਚੈਨਲਾਂ ਦੇ ਜ਼ਰੀਏ ਗੱਲ ਪਹੁੰਚਾਉਣ ਦਾ ਯਤਨ ਕਰਾਂਗੇ ਉਸਤੋਂ ਵਾਲੀ ਸਾਡੀ ਟੀਮ ਹੈ ਜਿਹੜੀ ਉਹ ਸਲਾਹ ਕਰ ਲੂਗੀ ਪੋਸਟਰ ਲਾਉਣੇ ਆ ਕਿ ਕਿਹੜੇ ਨਾਲ ਜਿਹੜੇ ਨੂੰ ਮੁਕਾਬਲੇ ਪਿੱਛਾ ਹਟਾ ਰਹੇ ਨੇ ਕਿਸ ਤਰੀਕੇ ਨਾਲ ਵੇਖਿਆ ਜਾਵੇ ਬਿਲਕੁਲ ਵੀ ਨਹੀਂ ਜੇ ਕਿਸਾਨ ਕਿੱਥੇ ਪਿੱਛਾ ਹਟਾ ਰਹੇ ਨੇ ਕਿਸਾਨ ਤਾਂ ਹੀ ਤਾਂ ਰੋਜ਼ ਦਵਾਈ ਦਿੰਨੇ ਆ ਬੀ ਸੜਕਾਂ ਦੇ ਹਾਲ ਵੇਖ ਲਓ ਤੁਸੀਂ ਮੇਰੇ ਘਰ ਲੰਘ ਕੇ ਆਉਂਦੇ ਹੋਵੋਗੇ ਵੀ ਕਿਹੜੀਆਂ ਸੜਕਾਂ ਆਣੇ ਜਜ ਤੱਕ ਬਣਾਈਆਂ ਨੇ ਟੁੱਟੀਆਂ ਪਈਆਂ ਨੇ ਸੜਕਾਂ ਹਜ਼ਾਰਾਂ ਸਵੇਰ ਤੋਂ ਸ਼ਾਮ ਤੱਕ ਐਕਸੀਡੈਂਟ ਹੁੰਦੇ ਨੇ ਲੋਕ ਫਟੜ ਹੁੰਦੇ ਆ ਕਈ ਸਾਈ ਮੌਤਾਂ ਹੁੰਦੀਆਂ ਸਿਰਫ ਟੁੱਟੀਆਂ ਸੜਕਾਂ ਦੇ ਕਾਰਨ ਕਿਹੜਾ ਨਾਲ ਵਿਕਾਸ ਕੀਤਾ ਇੱਕ ਵੀ ਦੱਸੋ ਇਹਨਾਂ ਦੇ ਵਾਅਦੇ ਚੋਂ ਸਾਨੂੰ ਤੁਸੀਂ ਸਵਾਲ ਕਰੋ ਕਿ ਆ ਵਾਅਦਾ ਇਹਨਾਂ ਨੇ ਪੂਰਾ ਕੀਤਾ ਕਿ ਨਹੀਂ ਇਹਨਾਂ ਨੇ ਕਿੰਨੇ 10000 12000 ਵਰਤੋਂ ਪਾ ਰਹੇ ਹੋ ਕਿਹਨੇ ਕਰਕਾਰ ਹੋਏਗਾ ਇਹਦਾ ਅੱਜ ਤੱਕ ਪੰਜਾਬ ਦੀ ਗੜਬੜੀ ਅਰੇ ਕਾਰਡ ਬਿਲਕੁਲ ਇਹਨਾਂ ਨੇ ਬਣਾਤਾ ਹੈ ਕਿ ਸੜਕ ਬਣਾਈ ਹੋਈ ਕੋਈ ਨਹੀਂ ਕੋਈ ਪਹਿਲਾਂ ਸਰਕਾਰਾਂ ਮਾੜਾ ਮੋਟਾ ਕਰ ਜਾਂਦੀਆਂ ਹਨ ਇਹਨਾਂ ਦਾ ਰਕਾਰਡ ਇਹ ਜ਼ਰੂਰ ਰਹੇਗਾ ਵੀ ਇੱਕ ਵੀ ਨਹੀਂ ਬਣਾਈ ਜਾਂਦੀ ਤਾਂ ਕਿੰਨਾ ਨੇ ਇੱਕ ਸਾੜ ਰਹਿ ਗਿਆ ਇੱਕ ਸਾਲ ਦੇ ਵਿੱਚ ਕੀ ਕਰਨਗੇ ਇੱਕੋ ਸਾਲ ਰਹਿ ਗਿਆ ਇਹਨਾਂ ਦਾ ਤੇ ਕਿੰਨੀਆਂ ਕੋ ਬਣਾਣ ਕੇ ਸੜਕਾਂ ਅਜੇ ਤੱਕ ਕੁਝ ਨਹੀਂ ਹੋਇਆ ਉਹ ਕਹਿੰਦੇ ਕਿ ਕੈਨੇਡਾ ਅਮਰੀਕਾੋਂ ਦੀ ਆਪ ਕੁਝ ਲਿਆ ਘੋੜੇ ਦੇ ਤੇ ਬੋਚਾ ਉਹ ਤਾਂ ਬਹੁਤ ਕੁਝ ਕਹਿ ਰਹੇ ਹਨ ਸਾਡੇ ਸੀਐਮ ਸਾਹਿਬ ਤਾਂ ਸਰਕਾਰ ਜੋੜੇ ਪਰ ਕਰਦੇ ਕੱਖ ਨਹੀਂ ਨੇਰਾ ਗੱਲਾਂ ਦਾ ਕੜਾ ਬਣਾ ਬਣਾ ਕੇ ਸਿੱਟੀ ਲੱਗੇ ਜਾਂਦੇ ਨੇ ਵੀ ਚੱਕ ਲੋ ਜਿੰਨਾ ਟੱਕਿਆ ਜਾਂਦਾ ਥੋਟੋ ਉਹ ਤਾਂ ਇਹ ਵੀ ਗੱਲ ਕਹਿੰਦੇ ਸੀ ਕਿ ਅਮਰੀਕਾ ਤੋਂ ਕੈਨੇਡਾ ਤੋਂ ਲੋਕ ਇੱਥੇ ਸਿੱਖਣ ਆਉਂ ਕਰ ਲਗੇ ਕੰਮ ਇੱਥੇ ਕਰਨ ਵਾਸਤੇ ਆਉਣ ਕਰਨਗੇ ਸਾਡੇ ਕੋਲ ਇਹ ਸੁਣਿਆ ਨਾ ਤੁਸੀਂ ਆਪ ਉਹਨਾਂ ਦੀਆਂ ਬੇਟਾਂ ਕੀਤੀਆਂ ਪਰ ਕਿੰਨੇ ਕੋ ਆ ਗਏ ਇੱਥੇ ਲੋਕ ਜਿਹੜੇ ਨੇ ੱੱੱਕੇ ਖਾਂਦੇ ਫਿਰਦੇ ਆ ਖੱਜਲ ਹੋ ਰਹੇ ਨੇ ਤੇ 1,24,700 ਰੁਪਏ ਕਰਦਾ ਉਹਦੇ ਸਿਰ ਤੇ ਖੜਿਆ ਹੋਇਆ ਅਸੀਂ 2021 ਜਮਾਤਾ ਚੁੱਕਿਆ ਸੀਗਾ ਮੈਂ ਤੇ ਸਾਡੇ ਲੀਗਲ ਐਡਵਾਈਜ਼ਰ ਨੇ ਮੁੰਡੇ ਪ੍ਰਭਜੀਤ ਉਹਦੇ ਵਿੱਚ ਹੀ ਟੁੱਕਿਆ ਸੀਗਾ ਬਈ ਉਸ ਵਕਤ 1 ਲੱਖ ਜੰਮਨਸਾਰ ਬੱਚੇ ਦੇ ਸਿਰ ਤੇ ਕਰਜ਼ਾ ਹੁੰਦਾ ਸੀ ਉਸ ਤੋਂ ਬਾਅਦ ਇਹਨਾਂ ਦੀ ਸਰਕਾਰ ਆ ਗਈ ਬਾਈ ਦੇ ਵਿੱਚ ਇਹਨਾਂ ਨੇ ਇਹ ਗੱਲ ਕਹੀ ਸੀ ਕਿ ਅਸੀਂ ਕਰਜ਼ਾ ਮੁਕਤ ਕਰ ਦੇਵਾਂਗੇ ਤੇ ਅੱਜ ਤੁਹਾਡੇ ਕਹਿਣ ਅਨੁਸਾਰ 124700 ਕੁਸ਼ ਭਈਆ ਜੰਮਣਾ ਵਾਲੇ ਬੱਚੇ ਪਿਆਰੇ ਨੇ ਜਾਂ ਜਿੰਨੇ ਅਜੇ ਜੰਮਣਾ ਹੈ ਉਹਦੇ ਉੱਤੇ ਵੀ ਕਰਜ਼ਾ ਇੰਨਾ ਤੁਸੀਂ ਵੇਖੋ ਵੀ ਕਿੰਨਾ ਪੰਜਾਬ ਨੂੰ ਇਹਨਾਂ ਨੇ ਕਰਜ਼ਾਈ ਕਰਕੇ ਰੱਖ ਦਿੱਤਾ ਜਿਹੜੇ ਕਹਿੰਦੇ ਹਨ ਕਿ ਪੰਜਾਬ ਦੇ ਉੱਤੇ ਕਰਜ਼ਾ ਚੜਿਆ ਨਹੀਂ ਰੰਦੇ ਨਾ ਅਸੀਂ ਲਾਵਾਂਗੇ ਅਸੀਂ ਸਿਕਿਉਰਟੀਆਂ ਨਹੀਂ ਲੈਣੀਆਂ ਅਸੀਂ ਕੋਠੀਆਂ ਨਹੀਂ ਲੈਣੀਆਂ ਅਸੀਂ ਖਰਚਾ ਨਹੀਂ ਪੰਜਾਬ ਦਾ ਹੋਣ ਦੇਣਾ ਮੇਰੇ ਖਿਆਲ ਦੇ ਮਤਲਬਕ ਸਭ ਤੋਂ ਵੱਧ ਕਰਜ਼ਾਈ ਇਹ